ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਸਭ ਨੂੰ ਨਾਲ ਦੀ ਨਾਲ ਦੇਹ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਾਰਨਿੰਗ ਟਾਈਮ ਹੈ ਜੀ, ਤੁਸੀਂ ਆ ਮੂਹਰੇ ਵਿਊ ਦੇਖ ਲਿਆ ਵੀ ਅੱਜ ਸਵੇਰੇ ਸਾਝਰੇ ਸਾਝਰੇ ਸਾਡੇ ਇੱਥੇ ਪੈ ਗਿਆ ਜੀ ਮੀਂਹ ਤੇ ਬਿਜਲੀ ਵੀ ਲਸਕੀ ਹੈ। ਬਿਜਲੀ ਲਸਕੀ ਤੇ ਨਾਲ ਦੀ ਨਾਲ ਚਲੋ ਜਿਹੜਾ ਟੈਂਪਰੇਚਰ ਹਾਈ ਹੋਇਆ ਵਾ ਸੀ, ਉਹ ਕੁਝ ਕੁ ਡਾਊਨ ਆ ਜਾਊਗਾ। ਤੇ ਤਕਰੀਬਨ ਤਕਰੀਬਨ ਕਣਕਾਂ ਦਾ ਕੰਮ ਨਿਬੜਿਆ ਹੋਈ ਹੈ ਜੀ ਤੇ ਤੂੜੀਆਂ ਦਾ ਰਹਿੰਦਾ। ਐਤਕੀ ਤੂੜੀਆਂ ਦਾ ਉਹ ਵੀ ਤਾਂ ਰਹਿੰਦਾ ਜੀ ਤੂੜੀਆਂ ਦਾ ਕੰਮ ਵੀ ਤੂੜੀ ਦਾ ਐਤਕੀ ਮੰਦਾ ਹਾਲ ਆ ਬਹੁਤ। ਬਹੁਤ ਜ਼ਿਮੀਂਦਾਰ ਭਰਾਵਾਂ ਨੇ ਆਪਣੀਆਂ ਜਿਹੜੀਆਂ ਮਸ਼ੀਨਾਂ ਜੀ ਉਹ ਨਹੀਂ ਚਲਾਈਆਂ ਹੈਗੀਆਂ, ਕਿਉਂ ਪਤਾ ਸੀ ਵੀ ਐਤਕੀ ਤੂੜੀ ਦਾ ਰੇਟ ਘੱਟ ਹੋਣ ਕਾਰਨ ਤਾਂ ਜ਼ਿਮੀਂਦਾਰਾਂ ਨੇ ਜਿਨ੍ਹਾਂ ਨੇ ਤੂੜੀ ਬਣਾਉਣੀ ਆ, ਬਣਾਉਣ ਦੀ ਲੇਬਰ, ਵਿੱਚੇ ਪਾਉਣ ਦੀ ਲੇਬਰ ਦਾ ਉਹਦਾ ਵੀ ਰੌਲਾ ਜਿਹਾ ਚੱਲ ਰਿਹਾ ਸੀ। ਉਹਦੇ ਕਰਕੇ ਇੱਕ ਗੱਲ ਹੈਗੀ ਆ ਵੀ ਕਹਿੰਦੇ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸੁਆਦੀ।
ਆ ਦੇਖੋ।
ਤੇ ਉਹ ਗੱਲ ਹੈਗੀ, ਇੱਧਰ ਆਓ ਪੁੱਤ, ਇੱਧਰ ਆ ਕੇ ਦਿਖਾ, ਇੱਧਰਲਾ ਕੈਮਰਾ ਚੱਲਦਾ। ਹਾਂ, ਉਰੇ ਆ, ਉਰੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਦੇਖੋ।
ਹਾਂ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਆ ਦੇਖੋ।
ਮੈਂ ਦੇਖ ਲਿਆ, ਸੈੱਲ ਲਈ ਫਿਰਦੀ ਹੈ ਤੂੰ।
ਦੇਖਿਆ ਨਹੀਂ।
ਹਾਂ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਦੇਖ ਲਓ।
ਦੇਖਦੇ ਤਾਂ ਹੈਗੇ ਆ, ਦੇਖ ਹੁਣ ਕਿੱਕਣਾ ਦਿਖਾਉਣ ਵਾਲਾ ਆ। ਦਿਖ ਗਿਆ ਨਾ, ਦਿਖਦਾ ਨਾ ਵਿੱਚ, ਬਸ ਫਿਰ।
ਆ ਵੀ।
ਹਾਂ, ਆ ਵੀ ਦੇਖ ਲਓ ਜੀ ਭਾਈ, ਇਹਦੇ ਰੀਤ ਦੇ ਹੱਥ 'ਚ ਕਿਆ ਹੈ। ਹਾਂ, ਆ ਦੇਖ ਲਓ ਜੀ ਇਹਦੇ ਹੱਥ 'ਚ ਕਿਆ ਹੈ। ਚੱਲ ਹੋ ਜਾ ਹੁਣ ਸਾਈਡ, ਮੈਨੂੰ ਗੱਲ ਕਰ ਲੈਣ ਦੇ ਵੀ ਕਿਸੇ ਨੂੰ ਹਾਏ ਰੱਬਾ, ਹੁਣ ਕਿਆ ਦਿਖਾਈ ਜਾਊਂਗੀ, ਦਿਖਦਾ ਤਾਂ ਹੈਗਾ ਏ।
ਆ ਦੇਖੋ ਜੀ।
ਕਹਿੰਦੇ ਜੀ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸੁਆਦੀ। ਇਹ ਗੱਲ ਹੈਗੀ ਐਦਾਂ ਵੀ ਮੈਂ ਤਾਂ ਚਲੋ ਕਹਿ ਤਾ ਵੀ ਮੀਂਹ ਪੈ ਗਿਆ। ਰੀਤ, ਹੁਣ 1 ਮਿੰਟ ਪੁੱਤ, 1 ਮਿੰਟ ਦੇ ਦਿਓ ਮੈਨੂੰ। ਮੰਮਾ ਕੋਲ ਚੱਲ, ਉੱਥੇ ਜਾ ਕੇ ਜਾ ਕੱਪੜੇ ਧੋਆ ਮੰਮਾ ਨਾਲ। ਲਾਈਟ ਨਹੀਂ ਨਾ ਹੈਗੀ ਅੱਜ, ਚਲੋ ਮੰਮਾ ਨਾਲ ਜਾ ਕੇ ਕੰਮ ਕਰੋ। ਹਾਂ, ਚੱਲ ਧੋਆ ਦੇ ਮੰਮਾ ਨਾਲ। ਵੀ ਗੱਲ ਹੈਗੀ ਐਦਾਂ ਜੀ, ਸਵੇਰ ਟਾਈਮ ਜਿਹੜੀ ਬਿਜਲੀ ਲਸਕੀ ਹੈ ਜੀ, ਉਹਦੇ ਨਾਲ ਚਲੋ ਮੈਂ ਤਾਂ ਹੁਣ ਕਹਿ ਤਾ ਵੀ ਮੌਸਮ ਠੰਡਾ ਹੋ ਗਿਆ, ਵਧੀਆ ਹੋ ਗਿਆ, ਇੱਦਾਂ ਹੋ ਗਿਆ। ਪਰ ਇੱਥੇ ਸਾਡੇ ਲਾਗ ਪਿੰਡ ਬੇਲਾ ਜੀ, ਬੇਲੇ ਦੇ ਨਾਲ ਪਿੰਡ ਹੈਗਾ ਫਿਰੋਜ਼ਪੁਰ। ਤਾਂ ਜਦੋਂ ਸਵੇਰੇ ਬਿਜਲੀ ਲਸਕੀ ਜੀ, ਤੇ ਉੱਥੇ ਇੱਕ ਫੈਕਟਰੀ ਆ ਜੀ ਪਪੂਲਰਾਂ ਦੀ, ਪਤਾ ਨਹੀਂ ਕਾਹਦੀ ਹੈ, ਪਤਾ ਨਹੀਂ ਹੁਣ ਇੰਨਾ ਮੈਨੂੰ ਕਲੀਅਰ ਨਹੀਂ, ਮੈਂ ਵੀ ਨਿਊਜ਼ 'ਤੇ ਹੀ ਦੇਖਿਆ। ਕੋਈ ਪ੍ਰਵਾਸੀ ਸੀ ਆਪਣੇ ਕਿਆ ਕਹਿੰਦੇ ਜੀ, ਬਿਹਾਰ ਦਾ ਤਾਂ ਨਹੀਂ ਸੀ ਹੈਗਾ, ਅਸਾਮ ਨਹੀਂ, ਅਸਾਮ ਨਹੀਂ, ਕਿਹੜਾ ਯਾਰ ਉਹ, ਚਲੋ ਪ੍ਰਵਾਸੀ ਸੀ ਲਾ ਲਓ ਵੀ, ਉਹ ਪਤਾ ਨਹੀਂ ਵਿਚਾਰਾ ਲੈਟਰਿੰਗ ਬਾਥਰੂਮ ਗਿਆ, ਕੀ ਹੋਇਆ ਕੀ ਨਹੀਂ, ਭਾਣਾ ਵਰਤਿਆ ਅਤੇ ਉਹਦੇ ਪਰ ਅਸਮਾਨੀ ਬਿਜਲੀ ਪੈਣ ਕਾਰਨ ਉਹਦੀ ਵਿਚਾਰੇ ਦੀ ਸੰਸਾਰਕ ਯਾਤਰਾ ਪੂਰੀ ਹੋ ਗਈ। ਚਾਰ ਬੱਚੇ ਸੀ ਉਹਦੇ ਅਤੇ ਬਹੁਤ ਮਨ ਦੁਖੀ ਹੋਇਆ। ਇਹ ਗੱਲ ਸਾਝਰੇ ਉੱਠਦੀ ਸਾਰ ਜਦੋਂ ਫੇਸਬੁੱਕ 'ਤੇ ਇੱਕ ਆਪਣੇ ਬੇਲੇ ਤੋਂ ਪੱਤਰਕਾਰ ਆ ਮਨਜੀਤ ਸਿੰਘ ਜੀ, ਅਜੀਤ ਅਖਬਾਰ ਦੇ, ਉਹ ਲਾਈਵ ਹੋਏ ਵੇ ਸੀ ਅਤੇ ਉਹਨਾਂ ਨੇ ਸਾਰਾ ਉੱਥੇ ਦਿਖਾਇਆ ਜਿੱਥੇ ਅਸਮਾਨੀ ਬਿਜਲੀ ਪਈ। ਅਤੇ ਚਲੋ ਵਾਹਿਗੁਰੂ ਭਾਈ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਤੇ ਹੁਣ ਕਰ ਤਾਂ ਕੁਛ ਨਹੀਂ ਸਕਦੇ। ਇਹ ਮਤਲਬ ਸਾਡੇ ਇਲਾਕੇ ਦੇ ਵਿੱਚ ਇਹ ਮੇਰੀ 40 ਜਾਂ 42 ਜਾਂ 43 ਸਾਲ ਉਮਰ ਲਾ ਲਓ ਵੀ ਇੱਦਾਂ ਦਾ ਜਿਹੜਾ ਹੈਪਨ ਪਹਿਲੀ ਵਾਰ ਹੋਇਆ ਵੀ ਹਾਂ ਕਿਸੇ 'ਤੇ ਬਿਜਲੀ ਡਿੱਗ ਗਈ, ਅਸੀਂ ਦੇਖੀ ਹੋਵੇ ਵੀ ਉਹ ਚੀਜ਼ ਵੀ ਹਾਂ ਇਹ ਕੰਮ ਹੋ ਗਿਆ। ਅਤੇ ਹੁਣ ਬਿਜਲੀ ਡਿੱਗਣ ਨਾਲ ਜੀ ਇੱਕ ਗੱਲ ਹੈਗੀ, ਸਾਡੇ ਬੱਤੀ ਹੋ ਗਈ ਗੁੱਲ। ਬੱਤੀ ਗੁੱਲ ਹੋ ਗਈ ਤਾਂ ਜਿਹੜਾ ਮੀਂਹ ਪਿਆ ਜੀ, ਮੀਂਹ ਪੈਣ ਨਾਲ ਅਸਮਾਨੀ ਗਰਦਾ ਜਿਹੜਾ ਚੜ੍ਹਿਆ ਹੋਇਆ ਸੀ ਸੀਜ਼ਨ ਦਾ, ਉਹ ਵੀ ਆ ਗਿਆ ਜੀ ਥੱਲੇ। ਅਤੇ ਉਹ ਆਉਣ ਦੇ ਨਾਲ ਥੱਲੇ ਸਾਡੇ ਜਿਹੜੇ ਫਰਸ਼ ਫੁਰਸ਼ ਆ ਜੀ, ਚਲੋ ਉਹ ਵੀ ਵਿਚਾਰੇ ਹੋ ਗਏ ਥੋੜ੍ਹੇ ਜਿਹੇ ਬਹੁਤੇ ਉੱਪਰ ਥੱਲੇ। ਅਤੇ ਸਾਝਰੇ ਸਾਝਰੇ ਹੀ ਸੰਦੀਪ ਔਰ ਭਾਬੀ ਜੀ ਨੇ ਮੇਰੇ ਨਾਲ ਗਰਾਰੀ ਫਸਾ ਲਈ ਵੀ ਜਨਰੇਟਰ ਲੈ ਕੇ ਆਓ, ਟੈਂਕੀ ਭਰੋ, ਅਸੀਂ ਤਾਂ ਫਰਸ਼ ਧੋਣੇ ਆ। ਜਿੱਦਾਂ ਮੁੜ ਕੇ ਹੁਣ ਭਵਿੱਖਬਾਣੀ ਹੋ ਗਈ ਵੀ ਅੱਜ ਤੋਂ ਬਾਅਦ ਮਾਲਾਂ ਦੇ ਵਿੱਚ ਲਾਈਟ ਨਹੀਂ ਆਉਣੀ ਹੈਗੀ। ਇਹ ਕਹਿੰਦੇ ਵੀ ਇਹ ਕੰਮ ਹੁਣੇ ਕਰਨਾ ਅਤੇ ਹੁਣੇ ਹੋਊਗਾ। ਫਿਰ ਹੁਣ ਕੁਝ ਮੇਰੇ ਬਹੁਤ ਮਤਲਬ ਮੇਰੇ ਪਰ ਹੱਲੇ ਹੋ ਲਏ, ਇਹੋ ਜਿਹੀ ਗੱਲ ਨਹੀਂ ਹੈਗੀ। ਵਿੱਚੇ ਸੁੱਖੋ ਭੈਣ ਜੀ, ਵਿੱਚੇ ਸੰਦੀਪ ਵੀ ਆਪਾਂ ਨੇ ਤਾਂ ਚਲੋ ਮੈਂ ਹੁਣ ਕਿਆ ਦੱਸਾਂ ਤੁਹਾਨੂੰ ਵੀ ਜਿਹੜੇ ਰਾਤ ਦੇ ਪ੍ਰਸ਼ਾਦੇ ਪਏ ਸੀ ਚਾਰ, ਆਪਾਂ ਨੇ ਦੇਸੀ ਘੀ ਨਾਲ ਉਹਨਾਂ ਨੂੰ ਤੜਕਾ ਤੜਕਾ ਜਿਹਾ ਲਾ ਕੇ ਪੇਟ ਪੂਜਾ ਕਰਕੇ ਆਪਾਂ ਫ੍ਰੀ ਹੋ ਗਏ। ਆਪਾਂ ਨੇ ਇਹਨਾਂ ਪਰ ਕੋਈ ਉਮੀਦ ਨਹੀਂ ਰੱਖੀ ਹੈਗੀ। ਇਹ ਕਹਿੰਦੀ ਸੀ ਵੀ ਅਸੀਂ ਸਾਰਾ ਕੰਮ ਪਹਿਲਾਂ ਫਿਨਿਸ਼ ਕਰਾਂਗੀਆਂ, ਫਰਸ਼ ਧੋਊਗੀਆਂ, ਕੱਪੜੇ ਧੋਊਗੀਆਂ, ਉਹ ਤੋਂ ਬਾਅਦ ਜਾ ਕੇ ਤੁਹਾਡਾ ਪ੍ਰਸਾਦੇ ਵਾਲਾ ਪ੍ਰੋਸੈਸ ਚੱਲੂਗਾ। ਹੈਂ ਵੀ ਚਲੋ ਆਪਾਂ ਨੇ ਨਿਬੇੜਤਾ ਕੰਮ ਵੀ ਚਲੋ ਇਹ ਵੀ ਹੁੰਦਾ ਵੀ ਇਹ ਬਾਸੀਆਂ ਰੋਟੀਆਂ ਵੀ ਕਿਸਮਤ ਵਾਲਿਆਂ ਨੂੰ ਮਿਲਦੀਆਂ। ਵਿੱਚ ਕਹਿਣ ਨੂੰ ਮੈਂ ਸੁਣਿਆ ਸੀ ਕਿਸੇ ਕੋਲ, ਕਹਿੰਦੇ ਵੀ ਜਿਹੜਾ ਬੰਦਾ ਰਾਤ ਦੀ ਬਾਸੀ ਰੋਟੀ ਖਾਊਗਾ ਉਹਨੂੰ ਸ਼ੂਗਰ ਦੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਬਾਕੀ ਪਰਮਾਤਮਾ ਜਾਣਦਾ ਵੀ ਹੁੰਦੀ ਕਿ ਨਹੀਂ ਹੁੰਦੀ। ਅਤੇ ਹੁਣ ਬੈਕ ਕੈਮਰਾ ਕਰਦਾ ਔਨ, ਪੂਰੇ ਕਿਸੜ ਮੱਟੇ ਲੈ ਰਹੀਆਂ ਦੋਹੇ ਜਣੀਆਂ, ਉੱਧਰ ਮਸ਼ੀਨ ਕੋਲ ਲੱਗੀਆਂ ਹੋਈਆਂ ਜੀ ਕੱਪੜੇ ਧੋਣ, ਲਾਈਟ ਹੈ ਨਹੀਂ। ਹੈਂ, ਇਹਨਾਂ ਦੀ ਵੀ ਬਾਂਹ ਕਹਿੰਦੇ ਵੇਲਣੇ 'ਚ ਬਾਂਹ ਆਉਂਦੀ ਆ ਉਸੇ ਟਾਈਮ ਵੀ ਜੇ ਲਾਈਟ ਨਹੀਂ ਹੈਗਾ, ਇਹ ਕੰਮ ਤਾਂ ਹੁਣ ਹੋਊਗਾ ਤਾਂ ਹੁਣੇ ਹੋਊਗਾ, ਮੁੜ ਕੇ ਲਾਈਟ ਦਾ ਭਰੋਸਾ ਨਹੀਂ ਵੀ ਆਉਣੀ ਕਿ ਨਹੀਂ ਹੋਣੀ ਪੰਜਾਬ ਦੇ ਵਿੱਚ। ਤੁਸੀਂ ਵੀ ਦੇਖ ਲਿਓ ਜੀ ਮਾਹੌਲ ਕਿੱਦਾਂ ਦਾ ਬਣਦਾ, ਕਿੱਦਾਂ ਦਾ ਨਹੀਂ। ਤੁਸੀਂ ਬਲੌਗ ਨਾਲ ਹੁਣ ਬਣੇ ਰਹੋ, ਮੈਂ ਬੈਕ ਕੈਮਰਾ ਕਰਦਾ ਜੀ ਔਨ। ਟੈਂ ਟੈਂ ਟੈਂ।
ਇੱਕ ਤਾਂ ਲਾਈਟ ਵਾਲਿਆਂ ਨੇ ਲਹੂ ਪੀਤਾ ਵੇ, ਇੱਕ ਨਿਆਣਿਆਂ ਨੇ।
ਨਿਆਣਿਆਂ ਨੇ ਕਿਆ ਲਹੂ ਪੀ ਲਿਆ ਬਈ?
ਨਿਆਣਿਆਂ ਦੇ ਬਾਪਾਂ ਨੇ ਵੀ ਲਹੂ ਪੀਤਾ ਵੇ।
ਮੈਂ ਤੈਨੂੰ ਕਿਆ ਕਹਿ ਤਾ ਵੀ ਸੱਜ ਹੈ, ਕਿੰਨੇ ਗੁੱਸੇ ਨਾਲ ਕੱਪੜੇ ਸੱਟੇ। ਟੈਂਕੀ 'ਚ ਪਾਣੀ ਖਤਮ ਕਰਕੇ ਹਟੀ ਹੈ ਵੀ ਕਹਿੰਦੀ ਵੀ ਅੱਜ ਜਨਰੇਟਰ ਮੰਗਾਉਣਾ, ਜੋ ਮਰਜ਼ੀ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਰੇਟਰ ਦਾ ਲਿਆਉਣਾ ਹੀ ਪੈਣਾ ਤਾਂ ਲਾਈਟ ਦੇ ਤਾਂ ਗਰਮੀ ਗਰਮੀ ਕੱਟੇ ਲੱਗਣੇ ਆ।
ਕੱਟੇ ਨਹੀਂ ਲੱਗਣੇ, ਉਹਦੇ ਜੋਗਾ ਤਾਂ ਇਨਵਰਟਰ ਹੈਗਾ ਏ।
ਹਾਂ।
ਹੁਣ ਤੁਸੀਂ ਇਹ ਥੋੜਾ ਵੀ ਜੇ ਗਰਮੀ ਗਰਮੀ ਕੱਪੜੇ ਹੀ ਧੋਈ ਜਾਣੇ।
ਪਾਣੀ ਕਿੱਥੇ ਤੇ ਲਿਆਉਣਾ?
ਹੈਂ?
ਪਾਣੀ।
ਪਾਣੀ ਦਾ ਭਰ ਲਿਆ ਕਰੂੰਗਾ ਟੈਂਕੀਆਂ 'ਚ। ਇਹ ਤਾਂ ਹੁਣ ਰਾਤ ਮੌਸਮ ਬੇਕਾਰ ਹੋ ਗਿਆ, ਉਹ ਤਾਂ ਪਤਾ ਹੀ ਨਹੀਂ ਲੱਗਿਆ। ਬੇਕਾਰ ਵੀ ਕਿਆ, ਚੱਲ ਇੱਕ ਪਾਸੇ ਨੂੰ ਸੁਹਾਵਣਾ ਹੋ ਗਿਆ, ਇੱਕ ਪਾਸੇ ਨੂੰ ਚੱਲ ਉਹ ਹੋ ਗਿਆ ਵੀ ਹੁਣ ਲਾਈਟ ਕਰਕੇ ਪੰਗਾ ਹੋ ਗਿਆ, ਤੁਹਾਨੂੰ ਕੱਪੜੇ ਹੱਥ ਨਾਲ ਧੋਣੇ ਪੈ ਗਏ।
ਏ ਲੰਘ ਜਾ ਉਰੇ ਤੇ, ਪਹਿਲਾਂ ਹੀ ਲਾਈਟ ਹੈਗੀ।
ਬਸ ਦੁਖੀ ਕਰਿਆ ਕੋਕੋ।
ਯਹ ਜੇ ਕੋਕੋ ਹੋ ਜੇ ਕੋਕੋ ਦੇ ਬੱਚੇ।
ਸੁੱਖੋ ਭੈਣ,
ਹਾਂ।
ਸੁੱਖੋ ਭੈਣ ਜੀ ਵਿਚਾਰੀ ਜ਼ਿਆਦਾ ਹੀ ਦੁਖੀ ਥੋੜੀ ਜਿਹੀ ਅੱਜ।
ਕਾਲੇ ਦੁਖੀ ਅਸੀਂ।
ਇੱਕ ਤਾਂ ਸਰੀਰ ਨਹੀਂ ਸੈੱਟ ਹੈਗਾ, ਉੱਪਰ ਤੇ ਲਾਈਟ ਨਹੀਂ ਹੈਗੀ, ਉੱਪਰ ਤੇ ਆ ਕੱਪੜੇ ਨਿਚੋੜ ਪਾ ਸੁੱਕਣਾ ਧੋਣ। ਚੱਲ ਇੱਕ ਇੱਕ ਗੱਲ ਹੈਗੀ, ਦੋਹੇ ਦਰਾਣੀਆਂ ਜਠਾਣੀਆਂ ਦੀ ਬਣਦੀ ਬਹੁਤ, ਹੋਰ ਗੱਲਾਂ ਦੀਆਂ ਗੱਲਾਂ।
ਤੁਸੀਂ ਤਾਂ ਕਹਿੰਦੇ ਕਦ ਪਾੜ ਪਵੇ।
ਹੂੰ।
ਮੈਂ ਕਦ ਕੀ ਗੱਲ ਵੀ ਇਹ
ਲੈ ਬਥੇਰੇ ਭਾਨੀ ਮਾਰੂ ਬਹੁਤ ਬੈਠੇ ਇੱਥੇ।
ਹੈਂ।
ਭਾਨੀ ਮਾਰੂ।
ਹਾਂ,
ਹਾਂ।
ਮੈਂ ਆਪੇ ਕਰ ਲੂੰਗੀ ਕਹਿੰਦੀ ਫੜ।
ਨਹੀਂ ਤਾਂ ਸੁਖਬੀਰ ਦੱਸਦੀ ਆ, ਕਹਿੰਦੀ ਕਹਿ ਦਿੰਦੇ ਆ, ਪੁੱਛਣਾ ਨੀ ਤੈਨੂੰ ਇਹਨੇ।
ਕਿਆ ਵੀ ਫਿਰ ਤਾਂ ਪੁੱਛਣਾ ਹੀ ਨਹੀਂ, ਫਿਰ ਮੈਨੂੰ ਪਤਾ ਇਹਦਾ। ਤੂੰ ਪੁੱਛਦੀ ਕਦੇ ਰੋਪੜ ਨੂੰ ਜਾਣ ਲੱਗੀ?
ਉਹਨੂੰ ਜਾਣ ਦੇਣੀ ਆ ਮੈਂ ਜਾ ਕੇ,
ਪੈਸੇ ਪੂਸੇ ਜੇ ਲੈਣੇ ਹੁੰਦੇ ਫਿਰ ਕਹਿ ਦਿੰਦੀ ਦੀਦੀ ਮੈਨੂੰ ਇੰਨੇ ਕੁ ਪੈਸੇ ਦੇ ਦੇ।
ਉਹਨੂੰ ਜਾਣ ਦੇਣੀ ਆ ਜਾ ਕੇ ਮੈਂ ਉਹਨੂੰ, ਉਹ ਜਿਹੜਾ ਬੈਠਾ ਉੱਪਰ, ਜਾ ਕੇ ਮੇਰਾ ਹਿਸਾਬ ਪੂਰਾ ਲੈਣਾ ਉਹਨੇ,
ਕੌਣ ਬੈਠਾ ਏ? ਕੀ ਨੇ?
ਜਿਹੜਾ ਬੈਠਾ ਉੱਪਰ ਜਮਰਾਜ।
ਕੌਣ? ਜਮਰਾਜ। ਅੱਛਾ, ਤਾਂ ਜਮਰਾਜ ਕੋਲੇ ਜਾਣਾ ਜਿਹੜੀ ਤਾਂ ਧਰਮਰਾਜ ਕੋਲ ਨਹੀਂ ਜਾਣਾ ਜਿਹੜੀ ਦਾ।
ਹਾਂ, ਧਰਮਰਾਜ ਚਾਹੇ ਜਮਰਾਜ, ਉਹਨਾਂ ਨੇ ਮੇਰਾ ਹਿਸਾਬ ਲੈਣਾ।
ਜਮਰਾਜ ਤਾਂ ਲੈਣ ਆਊਗਾ।
ਹਾਂ,
ਅੱਛਾ, ਹਿਸਾਬ ਤਾਂ ਧਰਮਰਾਜ ਲਊਗਾ।
ਹਾਂ,
ਹੈ
ਜਮਰਾਜ ਲੈਣ ਆਊਗਾ, ਧਰਮਰਾਜ ਹਿਸਾਬ ਕਿਤਾਬ ਲਊਗਾ।
ਫੁੱਟ ਖਾਣ।
ਤੁਸੀਂ ਵੀ ਬੁਲਾ ਦੋ ਫਤਿਹ ਕਿ ਬਸ ਹੁਣ। ਪਹਿਲਾਂ ਤਾਂ ਤੁਸੀਂ ਬੜੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਗਜ਼ ਕੁੱਟਣੇ
ਪਹਿਲਾਂ ਤਾਂ ਤੁਸੀਂ ਬੜੇ
ਇਹ ਪਾਣੀ ਤਾਂ ਪਹਿਲਾਂ ਹੀ ਨਹੀਂ ਹੈਗਾ ਕੱਪੜੇ ਧੋਣ ਨੂੰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਬੜਾ ਚੱਲਿਆ ਵੀ ਜਦ ਜਦ ਸੰਘਰਸ਼, ਉਹ ਸੰਘਰਸ਼ ਦਾ ਸਾਰੀ ਉਮਰ ਯਾਦ ਰਹਿਣਾ। ਉਹ ਰਹਿੰਦੀਆਂ ਟਾਈਮ ਤੱਕ ਸਾਰੇ, ਮਤਲਬ ਜਦ ਤੱਕ ਪੰਜਾਬ 'ਚ ਪੰਜਾਬੀਅਤ ਵੱਸਦੀ ਹੈ ਨਾ, ਜਦ ਤੱਕ ਉਹ ਸੰਘਰਸ਼ ਯਾਦ ਰਹਿਣਾ। ਤੇ ਇਸ ਵਾਰ ਜਿਹੜਾ ਹੁਣ ਸੰਘਰਸ਼ ਚੱਲਦਾ ਸੀ, ਇਹ ਸਰਕਾਰਾਂ ਨੇ ਖਾ ਲਿਆ ਜੀ। ਸਰਕਾਰਾਂ ਨੇ ਬਸ ਉਲਝਾਤੀ ਕਹਾਣੀ ਸਾਰੀ। ਤੇ
ਪਾਪਿਆਂ ਨੂੰ ਕਹਿ ਜਨਰੇਟਰ ਲੈ ਕੇ ਆਓ ਤਾਂ ਨਾ ਆਉਂਗੀ। ਜਾ।
ਲੈ
ਕਾਗਜ਼ ਕੁੱਟਣਾ। ਹਾਂ, ਕਹਿੰਦਾ ਉਹਨਾਂ ਨਾ ਬੜੀ ਮੋਟਰ ਆਪਾਂ ਨੇ ਉੱਥੇ ਲਵਾ ਲਈ।
ਹਾਂ, ਉੱਥੇ ਨਲਕਾ ਚੱਲਦਾ ਨਾ। ਉਹ ਬੱਲੇ ਸੰਜੀਵ, ਆ ਤਾਂ ਸਵਾਦ ਆ ਗਿਆ।
ਕੀ ਆ ਗਿਆ?
ਉੱਥੇ ਹੁਣ ਫਰਸ਼ ਲਵਾ ਦੇਣਾ, ਜਦ ਕਿਤੇ ਲਾਈਟ ਨੱਠ ਗਈ, ਚੱਕੇ ਆਪਣੇ ਕੱਪੜੇ ਉੱਥੇ
ਚੱਲ ਸਿੱਧਾ।
ਹੋਰ ਚੱਕੇ ਇੱਥੇ ਪੋਲਟਰੀ ਫਾਰਮ ਕੱਪੜੇ ਇੱਥੇ ਸੁੱਕਣੇ ਪਾਉਣ ਨੂੰ ਵੀ ਤਾਰ ਬੰਨਣੀ ਪੈਣੀ, ਉੱਥੇ ਬੰਨਣੀ ਹੋਣੀ।
ਪੋਲਟਰੀ ਫਾਰਮ ਉਹ ਬੰਨੂਗੇ, ਬੰਨ ਦੇਣੀ।
ਹੋਰ ਔਖਾ ਤੁਹਾਡੇ ਵਾਸਤੇ ਕੰਮ।
ਅੱਛਾ,
ਜਾ ਪਾਪਾ ਨਾਲ ਜਾ, ਭੱਜ ਜਾ, ਜਾ ਆ। ਛੱਡ ਦੇ ਰੀਬਨ, ਜਾ ਚਲੇ ਗਿਆ ਪਾਪਾ, ਗਿਰਿਆ ਪਾਪਾ, ਛੱਡ ਦੇ,
ਜਾਇਓ ਮਾੜਾ ਮੋਟਾ ਖੇਤ ਖੂਤ ਬੱਲੇ ਗੇੜਾ ਮਾਰਿਆ ਕਰੋ, ਜਾਓ।
ਗਿਰਨਾ ਜਾਈ।
ਵਜਾਤੀ।
ਇਹ ਤਾਂ ਤੁਸੀਂ ਵਧੀਆ, ਤੁਸੀਂ ਆਹੀ ਤਾਂ ਸਕੀਮ ਆ ਤੁਹਾਡੀ, ਕੋਈ ਪੌੜੀਆਂ ਕਿਹਨੇ ਨੂੰ ਮੂੰਹ ਤਾਂ ਕਰੇ ਜਦੇ ਮਗਰ ਲਾ ਦਿੰਦੇ ਆ। ਅਗਲੇ ਦਾ ਥੋੜਾ ਕੰਮ ਦੇਖਣਾ ਵੀ ਕਿਆ ਕੰਮ ਕਰ
ਤੁਸੀਂ ਇਹ ਸਾਡਾ ਕੰਮ ਨਹੀਂ ਦੇਖਦੇ ਵੀ ਨਿਆਣੇ ਤੰਗ ਕਰਦੇ ਆ, ਆਪਣਾ ਲੋਟ ਦੇਖਦੇ।
ਆ ਤਾਂ। ਹੌਲੀ ਬੋਲ, ਹੌਲੀ ਬੋਲ, ਹੌਲੀ ਬੋਲ।
ਹੌਲੀ ਬੋਲ ਨਾਲੇ ਨਾ ਬੋਲ, ਬੀਪੀ ਤਾਂ ਵਧਾ ਕੇ ਰੱਖਦੇ ਸਾਰਾ ਦਿਨ 24 ਘੰਟੇ।
ਪਤਾ ਉਹ ਵਿਚਾਰੀ ਕੋ ਪਤਾ ਕਿਆ ਚੱਕਰ ਆ, ਉਹ ਕੋਲ ਵਿਚਾਰੀ ਉਹ ਉੱਥੇ ਬੈਠੀ ਰੌਲਾ ਪਾਉਂਦੀ ਸੀ, ਹੁਣ ਉਹਨੇ ਦੇਖਿਆ ਵੀ ਇਹ ਤਾਂ ਹੋਰੇ ਕੋਲ ਬੋਲਣ ਲੱਗ ਗਈ ਇੱਕ, ਹਾਂ, ਤਾਂ ਕਰਕੇ ਉਹ ਵਿਚਾਰੀ ਸ਼ਾਂਤ ਜੀ ਹੋ ਗਈ।
ਕੋਇਲ ਨੂੰ ਬੋਲਣ ਕਿਹਨੇ ਲਾਇਆ?
ਹੈਂ?
ਬੋਲਣ ਕਿਹਨੇ ਲਾਇਆ?
ਕੋਲ ਨੂੰ ਅਸੀਂ ਉਹ ਤੰਦੂਆ ਵੱਢਿਆ ਤਾਂ ਮਾਲਾ ਆ ਕੇ। ਆ ਦੇਖ, ਤੂੰ ਸ਼ਾਂਤ ਹੋਈ, ਆ ਦੇਖ ਬੋਲਣ ਲੱਗ ਗਈ।
ਵਿੱਕੀ ਦਾ ਦੰਦੂਆ ਵੱਢਣ ਹੋਣਾ।
ਇਹ ਬੋਲ ਪਾ ਹੁਣ, ਦੇਖਿਆ, ਆ ਦੇਖ,
ਪਾਣੀ ਦਾ ਹੀਲਾ ਕਰਦੇ, ਤੂੰ ਗੱਲਾਂ ਨਾ ਕਰ। ਪਾਣੀ ਲਿਆ ਜਨਰੇਟਰ।
ਆ ਦੇਖ, ਆ ਦੇਖ ਜਵਾਬ ਦਿੰਦੀ ਮੈਨੂੰ, ਆ ਦੇਖ, ਆ ਦੇਖ ਜਵਾਬ ਦਿੰਦੀ ਹੈ ਮੈਨੂੰ।
ਓਏ, ਤੈਨੂੰ ਜਵਾਬ ਅਸੀਂ ਦਿੰਦੇ ਪਾ।
ਐਨੀ ਮੇਰੀ ਮਿੱਠੀ ਆਵਾਜ਼ ਆ, ਦੇਖ ਲੈ ਕੌਲ ਵੀ ਬੋਲਣ ਲੱਗ ਗਈ ਮੇਰੀ ਆਵਾਜ਼ ਸੁਣ।
ਕਾਲੇ ਦਾ ਜਨਰੇਟਰ ਪਾ ਲਿਆ, ਸਮਝ ਗਿਆ?
ਹਾਂ, ਤੁਹਾਡੀ ਆਵਾਜ਼ ਸੁਣ ਕੇ ਵਿਚਾਰੀ ਉਹ ਕਹਿੰਦੀ ਕਿੱਥੇ ਫਸ ਗਈ ਮੈਂ, ਇਹਨਾਂ ਦੇ ਘਰ ਦੇ ਕੋਲ ਆਲਣਾ ਪਾ ਲਿਆ।
2 ਮਿੰਟ ਨਹੀਂ ਪਰਨਾ ਬੰਨਦੇ ਸਿਰ ਤੇ, 2 ਮਿੰਟ
ਅੱਛਾ
ਸੱਚੀ ਗੱਲ ਆ, ਵਿੱਕੀ ਤਾਂ ਕਹਿੰਦਾ ਮੇਰੇ ਵਰਗਾ ਕੋਈ ਜੈਂਟਲਮੈਨ ਹੀ ਨਹੀਂ।
ਉੱਥੇ ਰੱਖਣਾ ਤੁਹਾਨੂੰ।
ਹੋਰ ਆਉਂਦਾ ਉਧਰ ਤੇ ਪਰਨਾ, ਉਧਰ ਤੇ ਪਰਨਾ।
ਹੈ ਨੀ, ਬੰਦੇ ਨੂੰ ਜ਼ਿੰਦਗੀ ਇੱਕਣੀ ਜਿਊਣੀ ਚਾਹੀਦੀ ਹੈ ਵੀ ਸਾਡੇ ਵਰਗਾ ਕੋਈ ਹੈ ਨਹੀਂ।
ਮੈਂ ਤੈਨੂੰ ਕਿੰਨੀ ਵਾਰ ਕਿਹਾ, ਸਰਫ ਪਾ ਤੇਜ਼ ਜੀ।
ਹਾਂ,
ਸਾਡੇ ਕੱਪੜਿਆਂ ਨੂੰ ਤਾਂ ਰੋਣ ਲੱਗ ਜੰਨੇ ਆ, ਅਸਵਾਈ ਨੂੰ ਰੋਣ ਲੱਗ ਗਏ
ਕਿਹੜੇ ਤੁਹਾਡੇ ਕੋਲ?
ਸਾਡੀ ਜ਼ਿੰਦਗੀ ਵੀ ਰੋਣ ਦੇ, ਉਹ ਹੋਣ ਦੇ।
ਹੈ, ਸਾਨੂੰ ਵੀ ਐਸ਼ ਨਾਲ ਝੂਲਣ ਦੋ।
ਹਾਂ,
ਸੁੱਖੋ ਭੈਣ ਜੀ ਦੀ ਆਵਾਜ਼ ਪੂਰੀ ਕਰ, ਕਹਿੰਦੇ ਸਾਡੀ ਜ਼ਿੰਦਗੀ ਵੀ ਰੋਣ ਦੇ।
ਨਹੀਂ ਉਹ ਹੋ ਗਿਆ।
ਤੁਸੀਂ ਤਾਂ ਉਹੀ ਰੋਈ
ਮੈਂ ਕਿਹਾ ਸਾਨੂੰ ਵੀ ਸਾਡੀ ਜ਼ਿੰਦਗੀ ਜੀਣ ਦੇ।
ਹਾਂ, ਐ ਕਹਿਣਾ ਤਾਂ ਰੋਣ ਕਾ ਤੇ ਜਾਣਾ ਆਪਾਂ ਨੂੰ।
ਉਹ ਬਸ ਕਾਹਲੀ ਚ ਨਿਕਲ ਗਿਆ ਮੂੰਹ ਤੇ।
ਅੱਛਾ,
ਸਾਡੇ ਤਾਂ ਪਏ ਉਹਦੇ ਕਰਕੇ ਰੋਣ ਲੱਗਿਆ। ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਵੀ ਸਾਰੀਆਂ ਚੱਕ ਪੱਗਾਂ, ਸਾਰੇ ਚੱਕ ਪਰਨੇ, ਤੇਜ਼ ਜੀ ਕਰ ਸਰਫ, ਇੱਕ ਵਾਰ ਡਬੋ ਦੇ, 2 ਦਿਨ ਡੁੱਬੇ ਰਹਿਣ ਦੇ, ਉਹਦੇ ਵਿੱਚ ਸੁੱਕਣੇ ਪਾ ਦੇ, ਜਾਰੇ ਦਾ ਰੰਗ ਪਤਾ ਲੱਗੇ ਇਹਨਾਂ ਨੂੰ।
ਰੰਗ ਨਵੀਂ ਲਿਆਵਾਂਗੇ, ਨਵੀਂ ਲਿਆਵਾਂਗੇ, ਨਵੀਂ ਲਿਆ।
ਨਵੇਂ ਆ ਫੇਰ ਨਵੇਂ ਲਿਆ ਹੋ ਜਾਣੇ। ਆਹੀ ਗੱਲ ਤਾਂ ਮੈਂ ਕਹਾਉਣੀ ਸੀ, ਫੇਰ ਨਵੇਂ ਲਿਆ ਹੋ ਜਾਣੇ।
ਹਾਂ, ਕਿਆ ਵਿਗੜਿਓ, ਕਿਆ ਸੁਧਾਰਾਂ ਵੀ, ਕਿਆ ਮਤਲਬ ਵੀ ਕਿਆ ਹਾਈ।
ਚੀਜ਼ ਵਿਗੜੀ ਹੋਈ ਨਹੀਂ ਸੁਧਾਰਨੀ। ਵੀ ਨਾ ਮੈਂ ਬੰਨਾ ਪਰਨੇ ਐਕਣਾ ਇਧਰ ਆ ਜਾ।
ਇਹਨਾਂ ਨੂੰ ਤਾਂ ਮੇਰੇ ਹੁਣ ਪਰਨੇ ਵੀ ਦੁਖਣ ਲੱਗ ਗਏ ਜੀ ਸਿਰ ਪਰ ਬੰਨਦਾ, ਜਿਹੜੇ ਮੈਂ ਤਾਜ ਆ, ਜਿਹੜੇ ਮੇਰੇ ਸਿਰ ਦੇ ਤਾਜ ਆ ਨਾ, ਇਹਨਾਂ ਨੂੰ ਉਹ ਵੀ
ਉਹ ਡੰਗਰ ਤੈਨੂੰ ਆਏ ਨਹੀਂ ਕਹਿੰਦੇ ਬਸ ਸਦਾਈ
ਉਹ ਦੁਖਦੇ ਨਹੀਂ।
ਤਕਲੀਫ। ਹਾਂ ਹਾਂ,
ਸਦਾਈ।
5 ਮਿੰਟ ਬੰਨੇ ਚੱਲ ਚੱਲ ਉੱਥੇ, 2 ਮਿੰਟ ਬੰਨੇ ਚੱਲ ਚੱਲ ਉੱਥੇ।
ਹਾਂ, ਲੋਕ ਤਾਂ ਆਏ ਹੁੰਦਾ ਵੀ ਗਰਮੀ
2 ਮਿੰਟ ਤਾਂ ਮੈਂ ਬੰਦ ਨਹੀਂ, ਮੈਂ ਤਾਂ ਮੇਰੀ ਹਮੇਸ਼ਾ ਇਹਨਾਂ ਨਾਲ ਇਹੀ ਬਹਿਸ ਹੁੰਦੀ ਜੀ, ਲੜਾਈ ਹੁੰਦੀ ਹੈ ਵੀ ਜਿਹੜਾ ਮੈਂ ਇੱਕ ਵਾਰ ਪਰਨਾ ਬੰਨ ਲਿਆ ਉਹਨੂੰ ਘੱਟੋ ਘੱਟ 2 ਦਿਨ ਬੰਨਣ ਦਿਆ ਕਰੋ।
ਐਨੀ ਵਾਰ ਕੱਢ ਕੱਢ ਕੇ ਕੱਢ ਕੇ ਇਹਦੇ ਤੈ ਮਾਰੀ, ਤੈਨੂੰ ਆਦਤ ਪਈ ਹੋਈ ਹੈ ਮਾੜੀ ਵੀ ਤੈ ਮਾਰੀ ਹੋਈ ਬਾਲ ਪਾਰ ਗਿਰਨੇ ਆ।
ਤੁਹਾਡਾ ਕਿਆ ਮਤਲਬ ਆ ਵੀ ਇਹਨੂੰ ਧੋਣ ਦਾ? ਨਹੀਂ, ਤੁਹਾਡਾ ਕਿਆ ਮਤਲਬ ਆ ਵੀ ਇਹਨੂੰ ਧੋਣ ਦਾ, ਮੈਨੂੰ ਇਹ ਦੱਸੋ। ਮੈਂ ਜਦ ਤੁਹਾਨੂੰ ਰੋਕ ਲਾ ਕਰਦੇ ਇੱਜ਼ਤ ਕਰੂਗੀ ਇੱਡਣ ਤੂੰ ਮੇਰਾ।
ਇਹਦੇ ਤਾਂ ਇੰਜਣ ਕਰਦੇ
ਮੈਨੂੰ ਨਹੀਂ ਕਰਨਾ ਆਉਂਦਾ ਇੰਜਣ ਨਾ ਪਿੰਜਣ।
ਮਾਰਦਾ ਸਰਫ।
ਮੇਰਾ ਫੋਨ ਵੱਜਦਾ ਜ਼ਰੂਰ ਆ।
ਇਹਨਾਂ ਦਾ ਅੱਜ ਵੱਜੀ ਜਾਣ ਦੇ ਫੋਨ ਤੇ ਜਿਹੜਾ ਕੰਮ ਕਰਨ ਵਾਲਾ ਉਹਦੀ ਵੀ ਬੈਟਰੀ ਡੈੱਡ ਹੋਣ ਵਾਲੀ ਵਿਚਾਰੇ ਦੀ, ਪਰ ਇਨਵਰਟਰ ਵਰਤਾ
ਜਨਰੇਟਰ ਪਾ ਲਿਆ, ਇੰਨੇ ਨੂੰ ਕਿਸੇ ਹੋਰ ਨੇ ਪਾ ਲੈਣ ਜਾਣਾ, ਤੇਰੀ ਟੈਂਕੀ ਆਏ ਰਹਿ ਜਾਣੀ।
ਹੋਰ ਨੇ ਕਿਹਨੇ ਪਾਉਣਾ ਮਤਲਬ।
ਜਾ, ਸਾਰਿਆਂ ਨੂੰ ਲੋੜ ਆ ਪਾਣੀ ਦੀ, ਤੈਨੂੰ ਇਕੱਲੇ ਨੂੰ ਲੋੜ ਆ?
ਹਾਂ, ਤੁਹਾਡੇ ਵਾਂਗ ਥੋੜੋ ਸਾਰੇ ਅਗਲੇ ਟੈਂਕੀਆਂ ਭਰ ਕੇ ਸੌਵੇਂ ਰਾਤ। ਟੈਂਕੀ ਹਜੇ ਵੀ ਪਾਣੀ ਹੈਗਾ
ਤੁਸੀਂ ਤਾਂ ਕਰਦੇ ਨਹੀਂ।
ਹਾਂ, ਤੂੰ ਕਿਹੜੇ ਫਰੀਦਕੋਟ ਨੂੰ ਗਿਆ ਪਤਾ
ਮੇਰੀ, ਇੱਕ ਮਿੰਟ ਹਜੇ ਮੇਰੀ ਗੱਲ ਸੁਣੋ, ਟੈਂਕੀ ਦਾ ਹਜੇ ਵੀ ਹੈਗਾ ਪਾਣੀ ਤੁਹਾਡੇ ਕੋਲ, ਕਿਹੜੇ ਖਤਮ ਹੋ ਗਿਆ? ਪਰ ਜਿਹੜਾ ਤੁਸੀਂ ਹੁਣ ਬਰਬਾਦੀ ਕਰਦੀਆਂ ਬੰਦਾ ਸੰਕੋਚ ਨਾਲ ਚੱਲਣ ਲੱਗ ਜਾਂਦਾ।
ਹੋ ਗਿਆ।
ਜੇ ਪਤਾ ਇੱਕ ਗੱਲ ਆ, ਕਹਿੰਦੇ ਵੀ ਜੇ ਕਾਲ ਪੈਣਾ ਹੋਵੇ, ਹੈਂ, ਮੰਨ ਲਓ ਵੀ ਇੱਕ ਕਹਾਵਤ ਆ, ਰੱਬ ਕਿਤੇ ਇਹੋ ਜਿਹਾ ਹੋਵੇ ਨਾ ਵੀ ਬੰਦੇ ਨੂੰ ਪਤਾ ਵੀ ਮੇਰੇ ਕੋਲ ਸਾਲ ਦੀ ਕਣਕ ਪਈ ਹੈ, ਵੀ ਯਾਰ ਉਹ ਜੇ ਚਾਰ ਰੋਟੀਆਂ ਖਾਂਦਾ ਤਾਂ ਦੋ ਖਾਣੀਆਂ ਸ਼ੁਰੂ ਕਰ ਦਿੰਦਾ ਵੀ ਯਾਰ ਚੱਲ ਮੇਰੇ 2 ਸਾਲ ਨਿਕਲ ਜੂਗੇ ਔਖੇ ਸੌਖੇ, ਤਾਂ ਮੁੜ ਕੇ ਚੱਲ ਕਾਲ ਵਾਲੀ ਸਥਿਤੀ ਖਤਮ ਹੋਊਗੀ ਤਾਂ
ਹੂੰ।
ਇਹ ਮੇਰੀਆਂ ਨਾ ਚੱਪਲਾਂ,
ਫਸਲ ਵਧੀਆ ਹੋਊਗੀ ਤਾਂ ਚੱਲੂਗੀ। ਤੁਹਾਡਾ ਤਾਂ ਕੰਮ ਉਲਟਾ ਹੈ, ਤੁਹਾਨੂੰ ਪਤਾ ਵੀ ਪਾਣੀ ਦੀ ਟੈਂਕੀ ਖਤਮ ਹੋਣੇ ਵਾਲੀ ਆ, ਉਲਟਾ ਅੱਜ ਕੱਪੜੇ ਤਾਂ ਧੋਣੇ ਧੋਣੇ, ਅੱਜ ਸਾਲੀਆਂ ਚੱਪਲਾਂ ਵੀ ਧੋ ਹੋਣ ਲੱਗ ਗਈਆਂ।
ਮੇਰੀਆਂ ਚੱਪਲਾਂ ਘਸ ਗਈਆਂ। ਉਹ ਮੈਂ ਉਹੀ ਦਿਖਾ ਦੇ, ਮੇਰੇ ਚੱਪਲਾਂ ਘਸ ਗਈਆਂ ਤੇ ਸੇਲ ਲੱਗਣੀ ਐ ਐਤਵਾਰ ਦੀ।
ਕਿੱਥੇ ਸੇਲ ਲੱਗਣੀ ਆ?
ਇਹ ਰੋਪੜ ਜਾਣਾ ਆਪਾਂ ਚੱਪਲਾਂ ਲੈਣ।
ਤੁਸੀਂ ਸੇਲ ਵਾਲੀਆਂ ਪਾਉਣੀਆਂ ਬਾਤ
ਕੋਈ ਗੱਲ ਨਹੀਂ, ਜਿਸ ਤੇ ਸੇਲ ਵਾਲੀ ਹੀ ਪਾ ਲੈਣੀ ਐ।
ਸੇਲ ਵਾਲੀਆਂ ਹੀ ਦਵਾ ਦੋ, ਬਹੁਤ ਵਧੀਆ ਸੋਹਣਾ ਲੱਗਦਾ ਸੇਲ ਵਾਲੀਆਂ।
ਨਾ। ਇਹਨੂੰ ਮੈਂ ਜੈਸਮੀਨ ਦੇ ਵਿਆਹ ਨੂੰ ਸੇਲ ਵੀ ਕਾਹਦੀ ਸੀ, ਉਹ ਕਿਹੜਾ ਬਾਟਾ ਦਾ ਸ਼ੋਰੂਮ ਸੀ, ਪਤਾ ਨਹੀਂ ਬਾਟਾ ਦੇ ਸੀ ਰੋਪੜ ਨਾ, ਉੱਥੇ ਤੇ ਨਾ ਉਹਨਾਂ ਨੇ ਮਤਲਬ ਜਿਹੜੇ ਉਹਨਾਂ ਦੇ ਸ਼ੂਜ਼ ਪਿਛਲੇ ਸਾਲ ਦੇ ਨਹੀਂ ਵਿਕੇ, ਉਹਨਾਂ ਨੇ ਹਾਫ ਰੇਟ ਤੇ ਲਾਏ ਵੇ ਸੀ ਉਹ ਸ਼ੋਰੂਮ ਦੇ ਅੰਦਰ ਏ। ਉਹ ਮੈਂ ਸੰਦੀਪ ਨੂੰ ਦਵਾ ਦਿੱਤੇ ਹੈਂ, ਆਪ ਮੈਂ ਲਿਆ 1200 ਦਾ ਜੋੜਾ ਸੀ, ਪਤਾ ਨਹੀਂ
ਹੂੰ
ਹਾਂ,
1500 ਦਾ, ਨਹੀਂ 1800 ਦਾ ਹੈਂ, ਉਹ ਵੀ ਸੰਦੀਪ ਨੇ ਕਿਹਾ ਹੈਂ।
ਮੈਨੂੰ 500 ਦਾ, ਉਹ ਵੀ ਮਰਿਆ ਹੋਇਆ। ਮੈਂ ਕਿਹਾ ਚੱਜ ਦੇ ਤਾਂ ਦਵਾ ਦੇ। ਉਹ ਲੰਬੂ ਲੰਬੂ ਬੋਤੇ ਜੇ ਦਵਾ ਤੇ, ਪੁਰਾਣੇ ਪਾ ਕੇ ਸਾਰੇ ਮੈਂ ਸਾਲ ਸਿਆਲ।
ਹੈਂ, ਹਾਏ ਓ ਰੱਬਾ, ਮੈਨੂੰ ਪਤਾ ਇਹਨੂੰ ਉਹ 1800 ਰੁਪਇਆ ਮੇਰਾ ਕਿੰਨਾ ਚੁੱਭਿਆ। ਮੈंने 1800 ਦੇ ਬੂਟ ਲੈ ਲਏ, ਮੈਨੂੰ ਦਵਾ ਤੇ ਆ 500 ਦੇ,
ਹੂੰ ਹੂੰ।
ਆ ਦੀਦੀ,
ਇਹ ਮੈਂ ਬਲਜਿੰਦਰ ਦੀਦੀ ਨੂੰ ਦੇ ਦੇਣੇ, ਉਹਦੇ ਆ ਜਾਣੇ, ਇਹ ਮੈਂ ਉਹਨੂੰ ਦੇ ਦੇਣੇ। ਮਾਂ ਦੀ ਧੀ ਨੇ ਪਾਏ ਹੀ ਨਹੀਂ ਹੈਗੇ ਉਹ।
ਐ ਦੀ ਐ ਦੀਦੀ, ਉਹ ਲੋਟ ਹੀ ਨਹੀਂ ਆਏ ਮੇਰੇ, ਲੰਬੇ ਲੰਬੇ ਬੜੇ ਹੀ ਲੱਗੇ ਉਹ।
ਹਾਂ, ਜੋ ਵਿੱਕੀ ਨੇ,
ਇਹੋ ਜੀ ਗਰਾਰੀ ਫਸਾਈ ਉਹਦੇ ਪਿੱਛੇ ਮੇਰੇ ਨਾਲ।
ਮੈਂ ਮੁੜ ਕੇ ਲਏ ਨਹੀਂ ਬੂਟ, ਮੈਂ ਪੁਰਾਣਿਆਂ ਨਾਲੇ ਸਾਰਿਆ ਦੀਦੀ।
ਉਹ ਵਿੱਕੀ ਤਾਂ ਹਰੇਕ ਚੀਜ਼ ਉਹ, ਵੈਸੇ ਇੱਕ ਗੱਲ ਆ, ਆਪਾਂ ਤਾਂ ਸੇਲ ਸੂਲ ਵਾਲੇ ਲੈ ਵੀ ਲੈਂਦੇ ਆ, ਵਿੱਕੀ ਤਾਂ ਸਾਡਾ ਹਰੇਕ ਚੀਜ਼ ਬ੍ਰਾਂਡਡ ਪਾਉਂਦਾ, ਸ਼ੋਰੂਮਾਂ ਚੋਂ ਲੈਂਦਾ।
ਤੁਹਾਡੇ ਵਾਲਾ ਕੰਮ ਨਹੀਂ, ਮੈਂ ਹਰੇਕ ਮਹੀਨੇ ਕੱਪੜੇ ਲੈਣ ਜਾਣਾ।
ਕਿਉਂ ਹਰੇਕ ਮਹੀਨੇ ਨੂੰ ਕਿਹਾ ਸਾਡੇ ਅਸੀਂ, ਇਹਦਾ ਮਤਲਬ ਹੁਣ ਅਸੀਂ ਵੀ ਸ਼ੋਰੂਮ 'ਚ ਲੈਣੇ ਸ਼ੁਰੂ ਕਰੀਏ।
ਹਾਂ ਕਰ ਦੋ ਸਾਲ 'ਚ 6 ਮਹੀਨੇ ਬਾਅਦ, 6 ਮਹੀਨੇ ਬਾਅਦ, ਮੈਂ 6 ਮਹੀਨੇ ਬਾਅਦ
ਹਾਂ, ਸਾਲ 6 ਮਹੀਨਾ ਮਾਰੇ ਕਿ ਥੱਪੜ, 2 ਮਹੀਨੇ ਬਾਅਦ ਕੱਪੜੇ ਲੈਣ ਬਹਿ ਜਾਂਦਾ।
ਚਲ ਠੀਕ ਆ, ਡਨ ਹੋ ਗਈ ਡੀਲ।
ਲੈ
17 ਸੈਕਟਰ ਚ ਐਨ ਵਧੀਆ ਕੱਪੜੇ ਦਵਾ ਲਿਆ, ਰਾਹ ਰੰਗ ਫਿੱਟਣ ਨਾ ਕੁਛ। ਚਲੋ ਚਲੋ ਚਲੋ,
ਉਹ ਚਲੀ ਲੈ ਆਈ। ਤੁਹਾਨੂੰ ਬੁਖਾਰ ਚੜ ਜਾਣਾ ਉੱਥੇ ਜਾ ਕੇ, ਜਾਂ ਉਹਨਾਂ ਨੇ ਕਹਿਣਾ 5000 ਦਾ ਸੂਟ, ਤੁਸੀਂ ਕਹਿਣਾ ਤਾਂ 300 ਦਾ ਵੀ ਨਹੀਂ ਮਿਲਦਾ ਉੱਥੇ।
ਤੂੰ ਬਿੱਲ ਫੜਨੇ ਵਾਲਾ ਕਰੀਂ ਬਸ, ਗੱਲ ਖਤਮ
ਗੱਲ
ਹਾਂ, ਬਿੱਲ ਫੜਨੇ
ਕਰ।
ਖਤਮ ਹੈ।
ਵਾਲਾ
ਅਸੀਂ ਤਾਂ ਬ੍ਰਾਂਡ ਲੈਣੇ ਆ, ਤਾਂ ਮਤਲਬ ਬ੍ਰਾਂਡ ਹੈ।
ਹਾਂ, ਬ੍ਰਾਂਡ ਆ ਭਾਵੇਂ।
ਤੁਹਾਡਾ ਤਾਂ ਉਹ ਕੰਮ ਹੈ ਵੀ ਜੇ ਤੁਹਾਨੂੰ ਫੜਾ ਦੋ ਤਾਂ ਤੁਸੀਂ ਉਜਾੜਾ ਕਰਨਾ ਹੈ। ਉਹ ਉਸ ਹਿਸਾਬ ਨਾਲ ਨਹੀਂ ਚੱਲਣਾ ਵੀ ਸਾਡੀ ਜ਼ਿੰਦਗੀ ਜਿਹੋ ਜਿਹੀ ਅਸੀਂ ਉਸ ਹਿਸਾਬ ਨਾਲ ਚੱਲੀਏ, ਵੀ ਜਿੱਡੀ ਕੁ ਸਾਡੀ ਚਾਦਰ ਆ ਉਨਾ ਕੁ ਪੈਰ ਪਸਾਰੀਏ।
ਇਹ ਬੂਟ ਟੁੱਟ ਜਾ, ਇਹ ਆਹ ਕਰਨ ਨੂੰ ਵੀ ਬੂਟ ਲਿਆ ਕੇ ਦੇ, ਨਾਲੇ ਉਹਦੇ ਟੁੱਟਣ ਲੱਗ ਗਏ ਬੂਟ ਉਹਦੇ
ਇਹ ਤਾਂ ਚੱਲ ਰਿਕੁਆਇਰਮੈਂਟ ਆ, ਇਹ ਤਾਂ ਜ਼ਰੂਰ ਪੂਰੀ ਹੋਊਗੀ, ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਹੋਊਗੀ ਜ਼ਰੂਰ ਪੂਰੀ।
ਸਕੂਲ ਵਾਲੇ ਬੂਟ।
ਤੇ ਮੇਰੀਆਂ ਚੱਪਲਾਂ ਵੀ ਰਿਕਵਾਇਰਮੈਂਟ ਅੱਜ ਲੈ ਕੇ ਆਉਣੀ ਆ ਮੈਂ ਬ੍ਰਾਂਡ।
ਪਹਿਲਾਂ ਤੁਹਾਡਾ ਪਾਣੀ ਦਾ ਮਸਲਾ ਹੱਲ, ਪਾਣੀ ਨੂੰ ਬਚਾਓ, ਬੂੰਦ ਬੂੰਦ ਕੀਮਤੀ ਹੈ, ਆਉਣ ਵਾਲਾ ਸਮਾਂ ਬਹੁਤ ਮਾੜਾ ਆ ਰਿਹਾ।
ਮੈਨੂੰ 8 ਨੰਬਰ ਲਿਆ ਦੀ, ਉਹ ਤਿਲਕਣ ਨਾ ਮੂਹਰੇ।
ਠੀਕ ਆ, ਤੇਰੀਆਂ ਵੀ ਤਿਲਕਣਗੀਆਂ ਨੇ, ਮੇਰੀਆਂ ਵੀ।
ਅੱਛਾ,
ਮੈਨੂੰ ਮੇਰੀ ਭੈਣ ਦਵਾ ਕੇ ਗਈ ਤੀ ਜੱਦੀਆਂ।
ਹਾਏ, ਅੱਜ ਤਾਂ ਤੁਹਾਨੂੰ ਕੁਝ ਦਵਾਈ ਨਹੀਂ ਹੈਗਾ,
ਨਹੀਂ ਤੈਨੂੰ ਇੰਨਾ ਨੀ ਦਿਖਦਾ।
ਆ ਮੇਰੀ ਭੈਣ ਨੇ ਦਵਾਈਆਂ ਤੀਆਂ
ਇਹ ਸੰਦੀਪ, ਇਹ
ਇੱਥੇ ਤਾਂ ਤੂੰ ਕੁਝ ਲੱਦੀ ਹੋ ਨਹੀਂ।
ਅੱਜ।
ਮੇਰੇ ਪੈਰ ਨਹੀਂ ਲੱਗਦੇ ਸੁੱਚੇ ਦੇ।
ਤੇ ਸਿਆਲ ਦੇ ਵਿੱਚ ਮੈਂ ਕਰ ਬੂਟ ਪਾ ਲਏ ਆ, ਹੁਣੇ ਗਰਮੀਆਂ 'ਚ ਚੱਪਲਾਂ ਪਾਈ ਦੀਆਂ।
ਹਾਂ ਨਹੀਂ, ਮੇਰੀ ਗੱਲ ਸੁਣ, ਚੱਪਲਾਂ ਕਿੰਨੇ ਦੀਆਂ? ਇੱਕ ਮਿੰਟ ਦੱਸੀ।
ਇਹ ਹੈਗੀਆਂ ਤੀਆਂ ਚੱਪਲਾਂ, ਇੱਥੇ ਰੇਟ ਲਿਖਿਆ 194 ਰੁਪਏ ਦੀਆਂ।
ਜਾਂ ਸਾਲਾ 700-700 ਦਾ ਪੀਜ਼ਾ ਆਉਂਦਾ ਤਾਂ ਉੱਤੇ ਚੱਪਲਾਂ ਨਹੀਂ ਲਿਆ ਆਉਂਦੀ ਆ।
ਉਹ
ਦੇਖਿਆ ਹੁਣ ਜਾਣ ਕੇ।
ਮੈਨੂੰ ਤਾਂ ਕਹਿ ਲੈ, ਮੈਂ ਤਾਂ ਨੰਗੇ ਪੈਰ ਫਿਰ ਲੈਂਦੀ ਆ।
ਤੇ ਵਧੀਆ, ਨੰਗੇ ਪੈਰ ਫਿਰਨਾ ਬਹੁਤ ਜ਼ਰੂਰੀ ਆ।
ਮੇਰੇ ਤੇ ਨਹੀਂ ਫਿਰਿਆ ਜਾਂਦਾ, ਆਪਾਂ ਤਾਂ ਚੱਪਲਾਂ ਲਿਆ ਦੋ। ਆ ਤਾਂ ਤਿਲਕਦੀਆਂ, ਜੇ ਮੇਰਾ ਹੱਥ ਚੂਲਾ ਚਾਲਾ ਨਿਕਲ ਗਿਆ, ਮੈਨੂੰ ਤਾਂ ਗਾਲਾਂ ਕੱਢੀਆਂ।
ਉਹ ਸੰਦੀਪ ਤੇ ਨਹੀਂ, ਉਹ ਸੰਦੀਪ ਤੇ ਨਹੀਂ ਵੈਸੇ ਸੱਚੀ ਫਿਰ ਹੁੰਦਾ ਹੈਗਾ ਨੰਗੇ ਪੈਰ।
ਸੁੱਖ ਬੋਲ ਲਾ, ਸੁੱਖ ਬੋਲ ਲਾ, ਸੁੱਖ ਬੋਲ ਲਾ। ਹਾਂ,
ਮੈਂ ਤਾਂ ਫਿਰ ਲੈਂਦੀ ਆ, ਮੇਰੇ ਤੇ ਨਹੀਂ ਪਾਉਂਦੀਆਂ ਹੈਗੀਆਂ।
ਇੱਕ ਗੱਲ ਹੈਗੀ ਆ, ਜਿਹੜਾ ਦੇਖ, ਜਿਹੜਾ ਆਹ ਪੈਰ ਹੁੰਦਾ ਨਾ, ਆਹ ਦੇਖ ਹੁਣ ਇਹਦੇ ਜਿਹੜੇ ਪੈਰ ਦੀ ਤਰੀ ਆ ਗਲਾਈ ਹੈ, ਇਹ ਬੰਦਾ ਤਿਲਕਦਾ ਨਹੀਂ, ਜਿਹਦੇ ਚਾਹੇ ਬੰਦੇ ਦੇ ਹੋਣ ਚਾਹੇ ਜਨਾਨੀ ਦੇ, ਛੇਤੀ ਛੇਤੀ ਤਿਲਕਦਾ ਨਹੀਂ।
ਹੂੰ। ਚਲੋ।
ਇਹਦੀ ਜਗ੍ਹਾ ਚਪਟਾ ਹੀ ਪੈਰ ਹੁੰਦਾ, ਸਾਰੇ ਹੀ ਪੈਰ ਥੱਲੇ ਲੱਗਦਾ, ਉਹਨੂੰ ਤਿਲਕਣ ਦਾ ਜ਼ਿਆਦਾ ਖਤਰਾ ਹੁੰਦਾ।
ਨਹੀਂ, ਮੇਰੇ ਤਾਂ ਆ ਲੱਗਦੀ ਹੈ ਤਿਲਕਣ ਵਾਲੀ ਇੱਕ ਸਾਰ ਇਹ।
ਹੂੰ।
ਠੀਕ ਹੈ, ਇਸ ਕਰਕੇ ਆਉਣੀ ਅੱਜ।
ਨਹੀਂ, ਇੱਕ ਨਾ ਵੀ ਕਿ ਥੱਲੇ ਬੱਟਾਂ ਦੀਆਂ ਹੁੰਦੀਆਂ ਲੰਬੇ ਲੋਟ,
ਹਾਂ ਹਾਂ
ਉਹ ਲੈ ਕੇ ਆਉ।
ਉਹ ਲਵੇ ਚੱਪਲਾਂ, ਉਹ ਆਟੋਮੈਟਿਕ ਚਿੰਬੜਦੀ ਰਹਿੰਦੀ ਆ
ਹੂੰ।
ਹਾਂ, ਉਹੀ ਲੈ ਕੇ ਆਉ ਸੁਖਵੀਰ, ਤੈਨੂੰ ਵੀ 8 ਨੰਬਰ, ਮੈਨੂੰ 7 6 ਨੰਬਰ।
ਇਹਨਾਂ ਨੂੰ ਆਪਣੇ ਚਿਪਸਾਂ ਨੂੰ। ਉਹਦੇ ਵਿੱਚ ਬੰਦਾ ਨਹੀਂ ਗਿਰਦਾ ਹੈਗਾ। ਇਹ ਜਿਉਂ ਜਿਉਂ ਚੱਪਲਾਂ ਘਸੀ ਜਾਂਦੀਆਂ, ਗਿਰਨੇ ਲਗਾ ਦਿੰਦਾ।
ਅੱਜ ਤਾਂ ਬ੍ਰਾਂਡ ਚੱਪਲ ਆਊਗੀ, ਅੱਜ ਤਾਂ ਬ੍ਰਾਂਡ ਚੱਪਲ ਆਊਗੀ।
ਹਾਂ ਹਾਂ
ਹੁਣ
ਲੈ ਛੱਡ ਦੇ ਕੱਪੜੇ, ਪਹਿਲਾਂ ਰੋਪੜ ਨੂੰ ਜਾ।
ਨਾ 12 ਕੁ ਵਜੇ ਖੁੱਲਦਾ ਹੁੰਦਾ ਸੇਲ ਤਾਂ।
ਅੱਛਾ।
ਹਾਂ, 12 ਵਜੇ ਉਹ ਸੇਲ
ਮੇਰਾ ਘਰ ਵਾਲਾ ਲੈ ਕੇ ਜਾਊਗਾ।
ਠੀਕ।
ਤਾਂ ਰਾਤ ਨੂੰ ਲਾਉਂਦੇ ਆ 7 ਵਜੇ ਤੇ ਬਾਅਦ।
ਹਾਂ, ਓ ਵਾਹਿਗੁਰੂ, ਆ ਮੈਨੂੰ ਉਹ।
ਉਹਦਾ ਪਤਾ ਕਿਆ, ਉਹ ਮੇਰੀ ਵਾਹਿਗੁਰੂ ਨਹੀਂ ਜਿਹੜੀ ਗੱਲ, 7 ਕੁ ਵਜੇ ਖੋਲਦੇ ਆ ਉਹ ਸੇਲ, ਉਹ ਵੀ ਉਸ
ਰਾਤ ਨੂੰ ਲੈ, ਰਾਤ ਨੂੰ ਸੁੱਤੇ ਪਿਆਂ ਨੂੰ ਠਾਲਨੇ ਆ।
ਚੱਲ ਫਿਰ ਐਂ।
ਟਾਈਮ ਪਤਾ ਕਿਆ, ਜਿਹਨੂੰ ਜਿਹੜੀ ਚੂਹੇ ਨੇ ਟੁੱਕੀ ਵੀ ਜਾਂ ਟਿੱਡੀ ਨੇ ਟੁੱਕਤੀ ਜਾਂ ਕਿਸੇ ਹੋਰ ਕਾਸੇ ਨੇ, ਉਹ ਫਿਰ ਰੱਖ ਦਿੰਦੇ ਹਨੇਰੇ ਚ, ਉੱਪਰ ਤੇ ਬਾਲ ਦਿੰਦੇ ਇੱਕ ਲਾਈਟ, ਆਹ ਹਾਏ ਐਂ ਲੱਗਦੀ ਹੈ, ਚਮਕਦੀ ਹੈ ਜਿਵੇਂ ਬ੍ਰਾਂਡ ਨਿਊ।
ਹੂੰ
1800 ਦੇ ਬੂਟ ਤਾਂ ਚੂਹੇ ਨੇ ਨੀ ਟੁੱਕਰੇ।
ਹੂੰ।
ਉਹ ਲੈ, ਉਹ ਤਾਂ ਫਿਰ ਨਵਾਂ ਤਾਂ ਫਰੈਸ਼ ਪੀਸ ਤਾਂ ਆਇਆ ਤਾਂ ਕੰਪਨੀ ਤੇ ਜਦੇ ਮੈਂ
ਕੋਈ ਨਾ,
ਫਿਰ ਉਹ ਸਾਨੂੰ ਵੀ ਫਰੈਸ਼ ਪੀਸ
ਖਰੀਦ ਲਿਆ।
ਅੱਜ ਵੀ ਤਾਂ ਐਤਵਾਰ ਨੂੰ ਫਰੈਸ਼ ਪੀਸ ਪਏ ਆ, ਜਿੰਨੇ ਵੀ ਪਏ ਆ।
ਦਵਾ ਲਿਆਓ।
ਹਾਂ,
ਸਮਝ ਗਏ?
ਚਲੋ ਕੋਈ ਨਹੀਂ, ਦੇਖਦੇ ਆ ਜੀ ਕਿਆ ਬਣਦਾ ਇਹਨਾਂ ਦਾ ਫਿਰ।
ਇਹਦਾ ਅੱਜ ਬਣਾ ਦੇ ਘੁੱਗੂ ਮੋਰ ਦੇਖਦੀ ਕਿ
ਹੈਂ,
ਘੁੱਗੂ ਮੋਰ ਨਹੀਂ, ਮੈਂ ਕਾਹਤੇ ਬਣਾਵਾਂ, ਮੈਂ ਆਪਣੇ ਘਰ ਵਾਲੇ ਨਾਲ ਜਾਣਾ, ਆਪਣੇ ਸਰਦਾਰ ਜੀ ਨਾਲ।
ਹਾਏ ਆਏ ਹੁਣ ਤਾਂ ਕਿਆ ਚੱਪਲਾਂ, ਕਿਆ ਤੈਨੂੰ ਬੂਟ ਨਾ ਜਿਹੜੇ ਗੋਡਿਆਂ ਤੱਕ ਪੈਂਦੇ ਆ, ਉਹ ਦੋਣੇ ਪਲਾਸਟਿਕ ਦੇ।
ਆਓ ਆ ਕੇ ਤੇਰਾ ਘੁੱਗੂ ਮੋਰ ਬਣਾਓ। ਉਹ ਤੋਂ
ਡੰਗਰ ਦੋ ਹੋਰ ਰੱਖ ਲੈਣਾ, ਸਾਜਰੇ ਸਾਜਰੇ ਤੂੰ ਗੋਹਾ ਭਰੀ ਕਰੀ, ਮੈਂ ਟੋਕਰੀ ਚੱਕ ਕੇ ਲਿਜਾਇਆ ਕਰੂੰਗਾ ਸਿਰ ਪਰ, ਠੀਕ ਹੈ।
ਲੂਕ ਵਾਲੇ
ਪੂੰਛ ਤੇਰੇ ਮੈਸ ਨੇ ਮਾਰਦੀ ਕਰਨੀ, ਗੁੱਸਾ ਤਾਂ ਮੇਰੇ ਪਰ ਲਾਦੀ ਕਰਨਾ, ਬਸ ਆਹੀ ਕੰਮ ਚੱਲਣਾ ਆਪਣਾ।
ਨਹੀਂ, ਲੂਕ ਉਹ ਜਿਹੜੇ ਲੂਕ ਵਾਲੇ ਭਾਈ ਪਾਈ ਫਿਰਦੇ ਹੁੰਦੇ ਆ ਉਹ ਬੜੇ ਬੜੇ ਲੰਬੇ ਲੰਬੇ ਜਿਹੇ।
ਬੂਟ ਧੋਣੇ ਨੂੰ ਚੱਪਲਾਂ ਦੀ ਕਿਆ ਗੱਲ ਕਰਤੀ ਤੁਸੀਂ? ਹਾਂ, ਨਾ ਨਾ, ਉਹ
ਲੋੜ ਤਾਂ ਤੈਨੂੰ ਆ, ਮੂਹਰੀਆਂ ਵੀ ਲਪੇਟ ਲੈਂਦੀ ਆ।
ਜਦ ਮੈਂ ਨੇ ਜਦ ਮਾਰੀ ਮੈਂ ਨੇ ਪੂਛ, ਵਿੱਕੀ ਆ ਤਾਂ ਤੂੰ ਤੈਨੂੰ ਮੈਂ ਮਾਰਾ ਅੱਜ ਆ ਕੋ ਥੋੜਾ ਤੇਰੇ ਨਾਲ ਆ ਕੋ ਥੋੜਾ।
ਨਾ ਨਾ, ਐ ਨਹੀਂ ਗੁੱਸਾ ਕਰਦੀ। ਜਿਹੜੀ ਸਾਡੀ ਮੈਂ ਸਾਨੂੰ ਆਦਤ ਹੈ ਜੀ ਥੋੜੀ ਜੀ, ਜਦੋਂ ਉਹ ਦੁੱਧ ਦਿੰਦੀ ਆ ਪੂੰਛਾਂ ਜੀਆਂ ਮਾਰੀ ਜਾਂਦੀ ਆਲੇ ਦੁਆਲੇ ਨੂੰ ਉਹ।
ਹਾਂ, ਇਹ ਤਾਂ ਕੁਝ ਨਹੀਂ
ਹੈਂ, ਸੰਦੀਪ ਨੇ ਜਦ ਪਹਿਲਾਂ ਪਹਿਲਾਂ ਇੱਕ ਵਾਰ ਉਹਨਾਂ ਨੇ ਬਾਲ ਜਦ ਸਟੇਟ ਜੇ ਧੋਆਏ ਧੂਏ ਜੇ ਤੇ ਪੂੰਛ ਮਾਰਤੀ ਮੈਸ ਨੇ। ਮੈਨੂੰ ਪਤਾ ਜਾਂ ਵਿਚਾਰੀ ਮੈਸ ਨੂੰ ਪਤਾ ਵੀ ਉਹਨੇ ਕਿਆ ਕਿਆ ਸੁਣਿਆ।
ਇਹਨੂੰ ਵੈਸੇ ਸਿਰ ਢੱਕ ਕੇ ਜਾਣਾ ਚਾਹੀਦਾ ਤਾ।
ਤਾਜ਼ਾ ਤਾਜ਼ਾ ਪਤਾ ਨਹੀਂ 2000 ਕਿੰਨੇ ਪਤਾ ਨਹੀਂ ਹੋਏ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਵੀ ਨਹੀਂ ਯਾਦ ਵੀ ਕਿੰਨੇ ਪੈਸੇ ਲੱਗੇ ਤੇ ਜ਼ਿਆਦਾ।
ਹਾਂ, ਨਹੀਂ ਸਿਰ ਹੁਣ ਅੱਗੇ ਵਾਸਤੇ ਕੰਨਾਂ ਨੂੰ ਹੱਥ ਲਾ ਲਾ, ਸਿਰ ਢੱਕ ਕੇ ਜਾਣਾ ਜਦ ਆਪਣਾ ਬਾਲ ਸਟੇਟ ਕਰਾਏ ਵੇ ਹੋਣਗੇ ਤਾਂ।
ਹਾਂ, ਸਿਰ ਢੱਕ ਕੇ ਵਾਹਿਗੁਰੂ ਵਾਹਿਗੁਰੂ ਕਰਕੇ, ਹੈਂ, ਧਰਤੀ ਮਾਤਾ ਨੂੰ ਮੱਥਾ ਟੇਕ ਕੇ ਫਿਰ ਡੰਗਰ ਥੱਲੇ ਬੈਠੀ ਦਾ।
ਫੇਰ
ਡੰਗਰ ਦਾ ਕੋਈ ਭਰੋਸਾ ਨਹੀਂ ਹੁੰਦਾ ਵੀ ਕਿੱਧਰ ਨੂੰ ਛਾਲ ਮਾਰ, ਹਾਂ ਵੀ ਉਹਨੇ ਕਿੱਧਰ ਨੂੰ ਛਾਲ ਮਾਰਨੀ ਕਿੱਧਰ ਨੂੰ ਨਹੀਂ, ਬਚਾਓ ਚ ਬਚਾਓ ਆ।
ਪਹਿਲੀ ਧਾਰ ਤਾਂ ਥੱਲੇ ਮਾਰਨੀ ਚਾਹੀਦੀ ਆ ਧਰਤੀ ਮਾਤਾ ਨੂੰ। ਹਾਂ, ਮੈਂ ਕਰਦੀ ਆ ਇਹ, ਮੈਂ ਚਾਹੁੰਦੀ ਆ ਕਰਦੀ ਆ।
ਹੂੰ। ਹਾਂ, ਨਾ ਸੰਦੀਪ ਦੀ ਤਾਂ ਆਦਤ ਹੈ ਹਰੇਕ ਧਾਰ ਥੱਲੇ ਹੀ ਮਾਰਦੀ ਆ।
ਮੈਂ ਫਿਲਹਾਲ ਤਾਂ ਮੈਂ ਬਹੁਤ
ਜੇ ਦੁੱਧ ਚੋਣ ਜਾਂਦੀ ਆ, 100 ਗ੍ਰਾਮ ਦੁੱਧ ਦਾ ਥੱਲੇ ਗੇਰ ਦਿੰਦੀ ਆ, ਧਾਰ ਪਿੱਛੇ ਤੇ ਖਿੱਚ ਕੇ ਲਿਆਉਂਦੀ, ਥੋੜ੍ਹੀ ਜਿਹੀ ਧਾਰ ਬਾਹਰ ਗਿਰਦੀ ਆ ਬਾਲਟੀ ਤੇ, ਥੋੜ੍ਹੀ ਜਿਹੀ ਵਿੱਚ ਪੈਂਦੀ ਹੈ। ਹਰੇਕ ਧਾਰ ਕਹਿੰਦੀ ਮੈਂ ਧਰਤੀ ਮਾਂ ਨੂੰ ਦੇ ਦੇ ਕੇ ਚੋਂਦੀ ਹੈ। ਇਹਦੀ ਆਦਤ ਹੈ।
ਚੱਲ ਕੋਈ ਨਾ।
ਚੱਲ ਕੋਈ ਨਹੀਂ, ਇਹ ਕੰਮ ਕਰਮ ਵਾਲਿਆਂ ਨੂੰ ਕੰਮ ਮਿਲਦਾ।
ਹਾਂ।
ਠੀਕ ਆ, ਜਿਹਦੇ ਕਰਮ ਚੰਗੇ ਹੁੰਦੇ ਆ ਉਹਨੂੰ ਕੰਮ ਮਿਲਦਾ। ਨਹੀਂ ਕਈ ਵਿਚਾਰੇ ਕੰਮਾਂ ਵਾਸਤੇ ਭਟਕਦੇ ਫਿਰਦੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਹੁਣ ਜੇ ਆਪਾਂ ਬਾਹਰ ਬੇਲਾ ਚੌਂਕ ਜਾਂ ਬੇਲਾ ਚੌਂਕ ਗਿਆ, ਉਹ ਰੋਪੜ ਨਹਿਰ ਪਰ ਚੱਲ ਜਾਈਏ, ਇਸ ਟਾਈਮ 100 ਬੰਦਾ, 150 ਬੰਦਾ, 200 ਬੰਦਾ ਕੰਮ ਦੀ ਭਾਲ 'ਚ ਖੜਾ ਵੀ ਸਾਡੀ ਦਿਹਾੜੀ ਲੱਗੂਗੀ ਤੇ ਸਾਡੇ ਜਵਾਕ ਰੋਟੀ ਖਾਣਗੇ, ਹਾਂ ਤਾਂ ਸ਼ਾਮ ਨੂੰ ਰੋਟੀ ਖਾਣਗੇ।
ਫੇਰ ਰੋਟੀ ਪਾਣੀ ਤਾਂ ਖਾਣ ਨੂੰ ਖਾਣਗੇ। ਗੱਲ ਵੀ ਸਹੀ ਆ।
ਤੇ ਚਲੋ ਵਾਹਿਗੁਰੂ ਦਾ ਹਰ ਵਕਤ ਸ਼ੁਕਰੀਆ ਅਦਾ।
ਪਰ ਦਾਣਾ ਪਾਣੀ ਪਰਮਾਤਮਾ ਨੇ ਕਹਿੰਦੇ ਪੱਥਰ ਦੇ ਕੀੜੇ ਨੂੰ ਵੀ ਦਿੰਦਾ।
ਹਾਂ, ਉਹ ਤਾਂ ਹੈ।
ਸਭ ਦਾ ਹੀ ਲਿਖਿਆ ਹੋਇਆ ਵਾਹਿਗੁਰੂ ਨੇ, ਸੱਚੇ ਮਨ ਨਾਲ ਚੱਲਦੇ ਰਹੋ।
ਹਾਂ, ਆਪਾਂ ਨੂੰ ਵੀ ਸ਼ੁਕਰੀਆ ਅਦਾ ਕਰਨਾ ਚਾਹੀਦਾ ਵੀ ਮਹਾਰਾਜ ਨੇ ਆਪਾਂ ਨੂੰ ਮਹਿਲ ਮਨਾਰੇ ਬਖਸ਼ੇ ਆ, ਜ਼ਮੀਨ ਬਖਸ਼ੀ ਆ, ਆਪਾਂ ਖੇਤੀ ਕਰਦੇ ਹਾਂ ਤੇ ਵਧੀਆ ਆਪਣਾ ਸਰਕਲ ਚੱਲਦਾ ਹੈ।
ਹਾਂ, ਅਸੀਂ ਤਾਂ ਹੂੰ ਬਸ ਬਸ,
ਗਰੀਬ ਗਰੂਬੇ ਦੀ ਹੈਲਪ ਕਰਨੀ ਚਾਹੀਦੀ ਹੈ।
ਮੇਰੇ ਹਿਸਾਬ ਨਾਲ 9 ਵੱਜ ਗਏ। 9 ਵੱਜ ਗਏ,
ਜੋ ਦੇਣਾ ਪਰਮਾਤਮਾ ਨੇ।
ਹਾਂਜੀ,
9 ਵੱਜ ਗਏ।
ਨੌ ਤਾਂ ਵੱਜੀ ਹੋ ਜਾਣੇ ਸੰਦੀਪ ਰੋਜ਼।
ਇਹ ਤਾਂ ਵੱਜੀ ਹੋ ਜਾਣੇ,
ਟਾਈਮ ਨਹੀਂ ਖੜਦਾ ਹੁੰਦਾ, ਟਾਈਮ ਤਾਂ ਚੱਲੀ ਹੋ ਜਾਣਾ, ਜੋ ਮਰਜ਼ੀ ਹੋਈ ਜਾਵੇ, ਟਾਈਮ ਨਹੀਂ ਖੜਨਾ ਚਾਹੀਦਾ, ਟਾਈਮ ਤਾਂ ਚੱਲੀ ਹੋ ਜਾਣਾ।
ਟਾਈਮ ਨਹੀਂ ਖੜਦਾ, ਬੰਦਾ ਖੜ ਜਾਂਦਾ। ਹਾਂ, ਟਾਈਮ ਤਾਂ ਚੱਲੀ ਹੋ ਜਾਣਾ, ਟਾਈਮ ਨਹੀਂ ਖੜਨਾ ਹੈਗਾ ਆਪਣੇ।
ਹਾਂ,
ਤੁਸੀਂ ਅੱਜ 9 ਵਜੇ ਨੂੰ ਇਹ ਊਂ ਕੱਪੜੇ ਧੋਂਦੀਆਂ ਜੀ, ਇਹ ਲੇਟ ਫੇਟ ਹੈ। ਅੱਜ ਲਾਈਟ ਨਹੀਂ ਤੀ ਹੈਗੀ, ਇਹਨਾਂ ਨੂੰ ਫਿਕਰ ਪਿਆ ਵਾ ਤਾਂ ਵੀ ਟੈਂਕੀ ਕਦ ਖਤਮ ਕਰ ਦਈਏ ਪਾਣੀ ਦੀ।
ਫਿਰ ਤੇਰੇ ਵਰਗਾ ਵੀ ਦੁਪਹਿਰੇ ਨੂੰ ਬਹਿਣ ਲੱਗ ਜਾਂਦਾ,
ਫੇਰ ਮੇਰੇ ਵਿੱਕੀ ਦੇ
9 ਵਜੇ ਤਾਂ ਇਹਨਾਂ ਨੇ ਪੋਚੇ ਲਾ ਲੈਣੇ ਕੱਪੜੇ, 7 ਵਜੇ ਤਾਂ ਹੋ ਜਾਂਦੇ ਆ।
ਉਹ ਤੇਰੇ ਵਰਗਾ ਕਹਿ ਦਿੰਦਾ ਹੁਣ ਧੁੱਪ ਆ, ਹੁਣ ਮੈਂ ਜਨਰੇਟਰ ਨਹੀਂ ਲਿਆਉਣਾ।
ਹਾਂ ਮਾਰਦੇ
ਤਾਂ ਅਸੀਂ ਕਿ ਪਹਿਲਾਂ ਪਹਿਲਾਂ ਖਤਮ ਕਰ ਦਈਏ, ਫਿਰ ਧੁੱਪਾਂ ਆ ਜਾਣੀ ਵਿੱਕੀ ਨੂੰ, ਹੁਣ
ਹਾਂ
ਵੇ ਆ ਜਾ,
ਜਨਰੇਟਰ ਪਾ ਤਾਂ ਲਿਆਊਗਾ।
ਹਾਂ,
ਵੇ ਆ ਜਾ।
ਚੱਲ ਹੁਣ ਤਾਂ ਧੋ ਹੋ ਗਏ ਕੱਪੜੇ, ਹੁਣ ਤਾਂ ਇਹ ਤੇ ਕਿਆ ਲੈਣਾ ਪਾਣੀ। ਤੁਸੀਂ ਹੁਣ ਜਿਹੜੇ ਆ ਫਰਸ਼ ਫੁਰਸ਼ ਆ ਹਾਲਾਤ ਹੋਏ ਪਏ ਜੀ ਰਾਤ ਦੇ ਮੀਂਹ ਦੇ, ਰਾਤ ਦੇ ਮੀਂਹ ਦੇ ਆ ਹਾਲਾਤ ਹੋਏ ਪਏ ਆ।
ਇਹ ਧੋਣੇ ਆ।
ਤੇ ਹੁਣ ਆਪਾਂ ਨੂੰ ਤਾਂ ਡਕਾਰਾਂ ਲੱਗ ਗਿਆ ਜੀ, ਹੁਣ ਆਪਾਂ ਨੇ ਤਾਂ ਪ੍ਰਸਾਦਾ ਲਿਆ ਛਕ ਤੇ ਇਹਨਾਂ ਦਾ
ਫੇਰ ਮੇਰੇ ਘਰ ਵਾਲੇ ਨੇ ਜੀ ਮੈਨੂੰ ਲੈ ਕੇ ਆਣਾ ਰੋਪੜ ਨੂੰ।
ਹੁਣ ਪ੍ਰਸ਼ਾਦਾ ਲਿਆ ਜੀ ਛਕ, ਵਿੱਕੀ ਚੱਲੇ ਜਾ ਕੇ ਹੁਣ ਸੌ ਜੂਗਾ।
ਨਹੀਂ ਨਹੀਂ, ਆਪਾਂ ਰੋਪੜ।
ਮੇਰਾ ਫੋਨ ਹੋ ਗਿਆ ਜੀ ਹੁਣ ਗਰਮ ਵਿਚਾਰਾ। ਹੁਣ ਕਿਆ ਕਰੀਏ, ਮਾਹੌਲ ਵੀ ਗਰਮ ਹੈ ਤਾਂ, ਪਰ ਅੱਜ ਮੌਸਮ ਠੰਡਾ। ਫੇਰ ਮਿਲਦੇ ਜੀ, ਫੇਰ ਮਿਲਦੇ ਜੀ, ਫੇਰ ਮਿਲਦੇ ਤੁਹਾਨੂੰ।
ਪਾਣੀ ਚ ਡਬੋ ਦੇ, ਪਾਣੀ ਚ ਡਬੋ ਦੇ, ਗਰਮ ਹੋ ਗਿਆ।
ਦੋ ਗੱਲਾਂ ਕਰੀਏ ਬਹਿ ਜਾ, ਆਪਣੀ ਤੂੰ ਕੁਝ ਮੈਨੂੰ ਕਹਿ ਜਾ ਸਾਡੀ।
ਸਾਡੀ ਸੁਣ ਆਪਣੀ ਕਹਿ ਜਾ।
ਹਾਂ ਹਾਂ,
ਮੈਂ ਕਹਿੰਦੀ ਤੀ ਸਰਦਾਰ ਜੀ, ਆਪਾਂ ਰੋਪੜ ਗਾ।
ਰੋਪੜ ਦਾ ਰਾਤ ਵੀ ਜਾ ਕੇ ਆਈ ਹੈ ਕਹਿ, ਹੁਣ ਰਾਤ 9 ਵਜੇ ਰੋਪੜ ਤੇ ਜਾ ਕੇ ਘਰ ਵੜੇ ਆ, ਹੁਣ ਫੇਰ ਰੋਪੜ ਜਾਣਾ ਮਨ।
ਮੇਰੇ ਸਾਰੇ ਕੰਮ ਨਿਬੜ ਗਏ। ਨਹੀਂ, ਮੇਰਾ ਨਾ ਸੁਣੋ ਸੁਣੋ, ਮੇਰੇ ਮਨ ਦਾ ਪਤਾ ਨਾ ਅੱਜ ਪਤਾ ਨਹੀਂ ਕਾਤੇ ਮੈਨੂੰ ਸਵੇਰ ਦਾ ਦੀਦੀ ਨੇ ਕਹਿਤਾ ਵੀ ਦਾਊ ਸਾਹਿਬ ਜਾਇਓ, ਪਤਾ ਨਹੀਂ ਮਨ ਨੂੰ ਨਾ ਤੱਲੋਂ ਮੇਲਣੀ ਕੀ ਲੱਗੀ ਵੀ ਜਾਇਆ ਮੈਂ।
ਹਾਂ ਹਾਂ, ਕੋਈ ਨਹੀਂ, ਤੱਲੋਂ ਮੇਲਣੀ ਤੂੰ ਉੱਪਰ ਜਾ ਕੇ ਬਾਬਿਆਂ ਕੋਲ ਬਹਿ ਕੇ ਪਾਠ ਕਰ ਜਾ ਕੇ, ਉਹ ਬਾਬਾ ਨੇ ਤੱਲੋਂ ਮੇਲਣੀ ਤੇਰੀ ਪੂਰੀ ਕਰ।
ਉਹ ਤਾਂ ਮੈਂ ਕਰੀ ਹੁੰਦੀ ਪਰ ਜਾਣਾ ਨਹੀਂ, ਜਾਣਾ ਨਹੀਂ ਹੈ।
ਉਹ ਦੇਖਾਂਗੇ ਯਾਰ, ਲੈ
ਹਾਂ, ਨਾਲੇ ਆਪੇ ਤਾਂ ਕਹਿ ਮੇਰੀ ਸੁਣ ਲਾ, ਨਾਲੇ ਆਪਣੀ ਕਹਿ ਜਾ। ਹੁਣ ਮੇਰੀ ਸੁਣਦੇ ਕਾਤੇ ਨਹੀਂ?
ਦੇਖ ਫਿਰ ਉਂਗਲੀਆਂ ਕਾਹਨੂੰ ਤੋੜਨ ਲੱਗੀ ਵੀ ਹੈ।
ਮੈਂ ਹੀ ਉਹ ਤੇਰੇ ਨਾਲ ਕੱਟੀਆਂ ਵੇ, ਹੋਰ ਕੋਈ ਕੱਟੇ ਵੀ ਨਾ।
ਹਾਂ, ਮੈਨੂੰ ਇਹ ਗੱਲ ਮੈਨੂੰ ਕਹਿਣੀ ਚਾਹੀਦੀ ਹੈ ਜੀ,
ਅੰਬਰਸਰ ਦੇ ਪਾਪੜ ਵੇ ਮੈਂ ਖਾਨੀ ਆ, ਮੈਂ ਉਹ ਤੇਰੇ ਨਾਲ ਵਸੀਆਂ ਵੇ, ਹੋਰ ਕੋਈ ਬਸ।
ਇਹ ਗੱਲ ਮੈਨੂੰ ਇਹ ਗੱਲ ਮੈਨੂੰ ਕਹਿਣੀ ਚਾਹੀਦੀ, ਨਾ ਕਿ ਇਹਨੂੰ ਕਹਿਣੀ ਚਾਹੀਦੀ ਹੈ।
ਕਿਉਂ?
ਇਹ ਹੁਣ ਤੁਸੀਂ ਦੇਖ ਲਓ ਵੀ ਹਾਂ ਗੱਲ ਸਹੀ ਹੈ ਕਿ ਗਲਤ ਹੈ।
ਨਾ ਉਹ ਤੋਂ ਜ਼ਿਆਦਾ ਫੁੱਲ ਲੱਗੇ ਹੋਏ ਆ।
ਹੈਂ? ਦੇਖ ਲਓ। ਉੱਧਰ ਦੇਖਿਆ ਟੋਬੇ ਦਾ ਗਵਾਹ ਡੱਡੂ।
ਜ਼ਿਆਦਾ ਮਾੜੇ ਮੇਰੇ ਕੋਲ ਕਾਲਾ ਤਾਂ ਆਉਂਦਾ। ਫਿਰ ਇਹਦੇ ਵਿੱਚ ਕੀ ਆਏ ਆਏ ਨਹੀਂ ਨਾ ਕਹਿਣਾ ਚਾਹੀਦਾ ਵੀ ਕਿ ਉਹ
ਇਹ ਆਪਣੇ ਆਪ ਚ ਸਮਾਰਟ ਨਹੀਂ ਵੈਸੇ।
ਹਾਂ।
ਵੀ ਉਹਦੇ ਇਨਸਾਨ ਆ, ਉਹ 'ਚ ਵੀ ਖੂਨ ਆ।
ਨਹੀਂ, ਫਿਰ ਉਹ ਕਾਹਤੇ ਕਹਿੰਦੀ ਵੀ ਮੈਂ ਕੱਟੀ ਤੇਰੇ ਨਾਲ ਕੱਟੇ ਵੀ ਨਾ।
ਤੂੰ ਗਲਤ ਕਾਹਤੇ ਕਹੂੰਗਾ? ਉਹ ਤਾਂ ਗੀਤ ਗਾਉਂਦੀ ਹੈ, ਤੈਨੂੰ ਥੋੜੀ ਕਹਿੰਦੀ ਆ।
ਹਾਂ।
ਹਾਏ ਮੈਂ ਓ ਤੇਰੇ ਨਾਲ ਕੱਟੀਆਂ ਵੇ, ਹੋਰ ਕੋਈ ਕੱਟੇ ਵੀ ਨਾ।
ਚਲੋ ਐ
ਅੰਬਰਸਰ ਦੇ ਪਾਪੜ ਵੇ ਮੈਂ ਖਾਨੀ ਆ।
ਬਸ ਸੁਣ ਲਿਆ ਜੀ ਤੁਸੀਂ, ਗਾਣਾ ਸੁਣ ਲਿਆ।
ਮੈਂ ਓ ਤੇਰੇ ਨਾਲ ਵੱਸੀਆਂ ਵੇ, ਹੋਰ ਕੋਈ ਵਸੇ ਵੀ ਨਾ।
ਕੱਲ ਦੀ ਗਰਾਰੀ ਫਸੀ ਵੀ ਇਹਦੀ ਇਹਦੇ ਪਿੱਛੇ ਵੀ ਕੋਈ ਗਾਣਾ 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 ਭੁੱਲ ਹੀ ਗਈ, ਯਾਦ ਹੀ ਨਹੀਂ ਤਾਂ ਆਉਂਦਾ, ਯਾਦ ਹੀ ਨਹੀਂ ਤਾਂ ਆਉਂਦਾ।
ਯਾਦ ਇਹਨੂੰ ਯਾਦ ਹੀ ਨਹੀਂ ਆਇਆ, ਯਾਦ ਹੀ ਨਹੀਂ ਆਇਆ।
ਆ ਸੁੱਖੋ ਭੈਣ ਜੀ ਨੂੰ ਯਾਦ ਤਾਂ ਹੁਣ ਦੱਸਿਆ ਉਹਨੇ, ਹੁਣ ਇਹਨੇ ਅੰਬਰਸਰੀ ਦਾ ਪਾਪੜ ਸਾਰੀ ਦਿਹਾੜੀ ਘਸਾ ਕੇ ਰੱਖ ਦੇਣਾ ਆਪਣਾ, ਖਾਣਾ ਹੀ ਪੈਣਾ ਪਾਪੜ।
ਮੈਂ ਕਿਹਾ ਗਾ ਲੜਦੇ, ਮੈਂ ਕਿਹਾ ਚੱਲ ਗਾ ਲੜਦੇ।
ਉਹ ਜਦ ਖਾ ਹੋ ਗਿਆ, ਉਹਦੇ ਬਾਅਦ ਭੁੱਲਣਾ ਇਹਨੇ ਫਿਰ ਪਾਪੜ ਨੂੰ।
ਹਾਂ,
ਹਾਂ, ਸਹੀ ਗੱਲ ਆ। ਮੇਰੇ ਘਰ ਵਾਲਾ ਸਮਝਦਾਰ ਬਹੁਤ, ਅੱਜ ਮੇਰੀ ਦੋ ਇੱਛਾ ਪੂਰੀਆਂ ਕਰੂਗਾ।
ਕੋਈ ਨਹੀਂ, ਇਹਦਾ ਟਾਈਮ ਦੱਸੂਗਾ।
ਹਾਂ ਮੇਰਾ ਸਰਦਾਰ ਜੀ, ਤੇਰੇ ਨਾਲੇ ਰਹਿਣਾ ਮੈਂ।
ਲੈ ਹੱਟ ਦੇਖ ਸੰਦੀਪ, ਮੈਂ ਲੰਗਰ ਕਹਿਣ ਛਕਿਆ ਵਾ ਤਸੱਲੀ ਨਾਲ ਆਪਣਾ, ਤੂੰ ਢਿੱਡ ਨੂੰ ਘੁੱਟੀ ਜਾਂਦੀ ਉਹੀ, ਕਿਤੇ ਹੋਰ ਕੰਮ ਖਰਾਬ ਹੋ ਜਾ।
ਤੇਰਾ ਲੰਗਰ, ਮੈਂ ਬੜਾ ਲੰਗਰ ਛਕਿਆ ਵਾ।
ਹਾਂ ਹਾਂ
ਮੈਂ ਤੈਨੂੰ ਕਹਿੰਦਾ ਨਹੀਂ ਮੈਨੂੰ ਪ੍ਰਸ਼ਾਦਾ ਲਿਆ ਪਾ ਕੇ।
ਹਾਂ, ਮੈਂ ਕਹਿੰਦਾ ਨਹੀਂ ਹੈਗਾ। ਤੇ ਕੰਮ ਹੋ ਗਿਆ ਜੀ ਇਹਨਾਂ ਦਾ ਫਰੀ।
ਤਾਂ ਹੀ ਪੁੱਛਦੀ ਤੀ ਮੈਂ।
ਹੁਣ ਮੈਂ ਮਿੰਤਾ ਤਰਲੇ ਜੇ ਕਰਕੇ ਇਹਨਾਂ ਤੇ ਜੀ ਟੈਂਕੀ 'ਚ ਪਾਣੀ ਬਚਵਾ ਲਿਆ ਡੰਗਰਾਂ ਜੋਗਾ। ਤੇ ਮੇਰੇ ਫੋਕਸ 'ਚ ਪਤਾ ਨਹੀਂ ਕਾਹਤੇ ਨਹੀਂ ਆਉਂਦੇ ਮੈਨੂੰ, ਉਨੇ ਹੀ ਗਾਹ ਨੂੰ, ਇਹ ਗਾਹ ਨੂੰ ਝੁਕੀ ਜਾਂਦੀ ਉਨੇ ਹੀ, ਮੈਂ ਕੈਮਰਾ ਗਾਹ ਨੂੰ ਕਰੀ ਜਾਂਦਾ ਵੀ ਸਾਵਧਾਨ ਹੋ ਕੇ ਬੈਠੋ ਐ ਆਕੜ ਕੇ, ਥੋੜਾ ਜਿਹਾ ਸਰੀਰ ਨੂੰ ਪਤਾ ਲੱਗੇ ਵੀ ਕੋਈ ਲੈ ਇਹ ਜ਼ਿਆਦਾ ਆਕੜ ਗਈ।
ਨਹੀਂ
ਹੁਣ ਕਿਆ ਕਰਾਂ, ਇਹਦਾ ਦਿਮਾਗ ਪਤਾ ਨਹੀਂ, ਇਹ ਥੋੜਾ ਜਿਹਾ ਜ਼ਿਆਦਾ ਸ਼ਾਰਪ ਦਿਮਾਗ ਹੈ।
ਆਕੜ ਦਾ ਤਾਂ
ਜੇ ਕਹਿੰਦੇ ਵੀ ਉਂਗਲੀ ਫੜਾਓ ਤਾਂ ਇਹ ਬਾਂਹ ਫੜ ਲੈਂਦੀ ਹੈ, ਜੇ ਬਾਂਹ ਫੜਾਓ ਤਾਂ ਮੋਢੇ ਪਰ ਬਹਿ ਜਾਂਦੀ ਹੈ, ਜੇ ਇਹਨੂੰ ਕਹਿੰਦੇ ਮੋਢੇ ਪਰ ਹੱਥ ਰੱਖ ਲਾ ਤਾਂ ਸਿਰ ਪਰ ਚੜ ਜਾਂਦੀ, ਉਹ ਕੰਮ ਇਹਦਾ।
ਨਾ ਨਾ, ਸੁਣੋ ਸੁਣੋ, ਜੇ ਮੈਂ ਵੀ ਸੁਣੋ, ਜੇ ਤਾਂ ਮੈਂ ਵਿੱਕੀ ਨੂੰ ਉਂਗਲੀ ਫੜਾਵਾਂ ਤਾਂ ਹੱਥ ਫੜਦਾ, ਜੇ ਹੱਥ ਫੜਾਵਾਂ ਤਾਂ ਬਾਂਹ ਫੜਦਾ, ਜੇ ਨਹੀਂ ਬਾਂਹ ਫੜਦਾ ਤਾਂ ਸਿਰ ਫੜ ਲੈਂਦਾ।
ਮਤਲਬ ਹੀ ਨਹੀਂ, ਮਤਲਬ ਹੀ ਨਹੀਂ। ਮੈਂ ਤਾਂ ਉਂਗਲੀ ਵੀ ਨਹੀਂ ਫੜਦਾ। ਜੇ ਮੈਨੂੰ ਉਂਗਲੀ ਫੜਾਉਣ ਨੂੰ ਕਹਿੰਦਾ, ਮੈਂ ਉਂਗਲੀ ਤੇ ਵੀ ਨਹੀਂ। ਸੰਦੀਪ, ਮੈਨੂੰ ਪਤਾ ਹੈ, ਮੈंने ਉਂਗਲੀ ਫੜਾ ਕੇ ਕੋਈ ਨਾ ਕੋਈ ਵਕਤ ਖੜਾ ਕਰ ਦੇਣਾ ਮੈਨੂੰ।
ਦੰਦੀ ਵੱਢਣੀ ਆ ਮੈਂ।
ਹਾਂ, ਰੋਟੀ ਖਾ ਲਈ, ਮੈਨੂੰ ਹੀ ਖਾਣਾ। ਚਲੋ।
ਕੀ ਮੈਂ ਇੱਕ ਗੱਲ ਹੋਰ ਪੁੱਛਦੀ ਸੀ ਤੈਨੂੰ, ਉਹ ਜਿਹੜੀ ਤੂੰ ਗੱਲ ਕਰਦਾ ਤਾ ਵੀ ਇਹਦੀ ਗੱਲ ਸੱਚੀ ਹੈ ਵੀ ਬਿਜਲੀ ਗਿਰ ਗਈ?
ਹਾਂ ਹਾਂ, ਉਹ ਸੱਚੀ ਹੈ, ਸਵੇਰ ਟਾਈਮ ਸਾਜਰੇ ਹੋ ਗਿਆ।
ਨਹੀਂ, ਇੰਨੀ ਬਿਜਲੀ ਜਦ ਖੜਕਦੀ ਤੀ।
ਨਹੀਂ, ਮੀਂਹ ਪੈਂਦਾ ਤਾਂ ਇਹ ਕਿੱਥੇ ਹੋਣਾ ਭਈਆ, ਤਾਂ ਕਿਤੇ ਬਾਥਰੂਮ ਵਗੈਰਾ ਗਿਆ ਹੋਣਾ ਵਿਚਾਰਾ।
ਹਾਂ, ਬਾਥਰੂਮ ਵਗੈਰਾ ਗਿਆ ਵਾ ਸੀ ਉਹ ਖੇਤ ਦੇ ਵਿੱਚ।
ਹਾਂ
ਉਹਦੇ ਨਾਲ ਦੇ ਬਈ ਵੀ ਮਤਲਬ ਉਹ ਵੀਡੀਓ ਦੇ ਵਿੱਚ ਬਿਆਨ ਦੇ ਰਹੇ ਸੀ ਵੀ ਉਹ ਸਵੇਰੇ ਸਾਜਰੇ 4 ਕੁ ਵਜੇ ਉੱਠ ਕੇ ਵੀ ਗਿਆ ਤਾਂ ਅਸੀਂ ਜਦ ਮਤਲਬ ਦਿਨ ਜਾ ਚੜ੍ਹਿਆ, ਹੁਣ ਤਾਂ ਤਕਰੀਬਨ 5 ਵਜੇ ਪੈ ਫਟ ਜਾਂਦੀ ਜੀ, ਸੂਰਜ ਨਿਕਲਣਾ ਸ਼ੁਰੂ ਹੋ ਜਾਂਦਾ।
ਹਾਂ ਹਾਂ ਹੂੰ।
ਵੀ ਜਦ ਨਾ ਮੁੜੇ, ਜਦ ਵੀ ਉਹ ਨਾ ਮੁੜਿਆ ਤਾਂ ਉਹ ਦੇਖਣਗੇ ਵਿਚਾਰੇ।
ਖੜ ਗਿਆ ਵੀ ਬਹੁਤ।
ਜਦ ਦੇਖਿਆ ਉਹ ਜਿੱਥੇ ਬਿਜਲੀ ਗਿਰੀ ਵੀ ਸੀ ਉੱਥੇ ਮਤਲਬ ਐ ਨਾ ਖੇਤ ਦੇ ਵਿੱਚ ਕਾਲਸ ਜੀ ਹੋਈ ਵੀ ਸੀ, ਉਹ ਤੋਂ ਥੋੜ੍ਹੀ ਜਿਹੀ ਗਾਹਾਂ ਘਿਸੜਦਾ ਘਿਸੜਦਾ ਥੋੜ੍ਹਾ ਜਿਹਾ ਗਾਹਾਂ ਗਿਆ ਉਹ, ਅਤੇ ਉੱਥੇ ਉਹਨੇ ਆਪਣੇ ਵਿਚਾਰੇ ਨੇ ਸਵਾਸ ਪੂਰੇ ਕਰਤੇ ਅਤੇ ਉਹਦੇ ਕੱਪੜੇ ਅੱਧ ਜਲੇ ਜਿਹੇ ਸੀ
ਅੱਛਾ, ਸਵਾਸ ਪੂਰੇ ਕਰਤੇ।
ਹਾਏ,
ਹੈਂ ਬਿਜਲੀ ਪੈਣ ਕਾਰਨ। ਮਤਲਬ ਦੇਖਣ ਵਾਲੀ ਪੁਜ਼ੀਸ਼ਨ 'ਚ ਨਹੀਂ ਸੀ। ਆਪਾਂ ਹੁਣ ਕਾਹਨੂੰ ਇੰਨੇ ਸੀਰੀਅਸ ਹੋਣਾ। ਨੇਪਾਲ ਦਾ ਸੀ ਭਈਆ, ਪਹਿਲਾਂ ਮੇਰੇ ਦਿਮਾਗ 'ਚ ਨਹੀਂ ਸੀ ਆ ਰਿਹਾ, ਨੇਪਾਲ ਦਾ ਸੀ ਵਿਚਾਰਾ।
ਚਲੋ ਪਰਮਾਤਮਾ ਕਹਿੰਦੇ ਹੁੰਦੇ ਆ, ਉਹਦੇ ਦੇਹ ਨੂੰ ਸ਼ਾਂਤੀ ਬਖਸ਼ੇ ਬਸ।
ਹਾਂ
ਵਾਹਿਗੁਰੂ ਨੂੰ।
ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ ਉਹਦੇ ਵਿੱਚ ਵੀ ਬਈ ਬਹੁਤ ਬੁਰਾ ਹਾਲ ਹੋਇਆ ਉੱਥੇ।
ਹਾਂ, ਜਾਂ ਕਿਸੇ ਪਰਿਵਾਰ ਦਾ ਕੋਈ ਜੀਅ ਚਲ ਜਾਂਦਾ ਨਾ, ਫਿਰ ਤਾਂ ਬੁਰਾ ਹੀ ਹਾਲ ਹੁੰਦਾ।
ਜਿਨ੍ਹਾਂ ਦੇ
ਮਤਲਬ ਕੋਈ ਬਹੁਤ ਉਮੀਦਾਂ ਹੁੰਦੀਆਂ ਸਾਰਿਆਂ ਨੂੰ ਆਪਣੇ ਆਪਣੇ ਪਰਿਵਾਰ ਦੇ ਵਿੱਚ, ਚਾਹੇ ਕਿਸੇ ਦਾ ਕੋਈ ਬੱਚਾ, ਕਿਸੇ ਦਾ ਨਿਆਣਾ, ਕਿਸੇ ਦਾ ਸਿਆਣਾ।
ਜਿਵੇਂ ਮਰਜ਼ੀ ਆ, ਸਾਰਿਆਂ ਨੂੰ ਆਪਣੇ ਜੀਅ ਪਿਆਰੇ ਹੁੰਦੇ ਆ।
ਹੈ ਵੀ ਹਾਂ, ਸਾਰਿਆਂ ਨੂੰ ਆਪਣੇ ਜੀਅ ਪਿਆਰੇ ਹੁੰਦੇ ਆ, ਪਰ ਜਦ ਇਹ ਮਿਸਹੈਪਨ ਹੋ ਜਾਂਦੀ ਹੈ, ਪਰ ਜਿਨ੍ਹਾਂ ਨਾਲ ਬੀਤਦੀ ਪਤਾ ਤਾਂ ਉਹਨਾਂ ਨੂੰ ਹੁੰਦਾ।
ਹੂੰ। ਪਰ ਇਹ ਵਿਛੋੜੇ ਝੱਲਣੇ ਬਹੁਤ ਔਖੇ ਆ।
ਹਾਂ, ਵਿਛੋੜੇ ਝੱਲਣੇ ਹਾਂ।
ਅਸਲ ਵਿੱਚ ਇਹ ਵਿਛੋੜੇ ਸਾਰੀ ਜ਼ਿੰਦਗੀ ਨਹੀਂ ਭੁੱਲਦੇ ਵੀ ਜਿਹੜੇ ਪਿਛਲੇ ਜੀਅ ਉਹਨਾਂ ਨਾਲ ਜੁੜੇ ਵੇ ਹੁੰਦੇ ਆ, ਜਦ ਤੱਕ ਰਹਿੰਦੇ ਆ ਉਹਨਾਂ ਦੀਆਂ ਹੀ ਗੱਲਾਂ ਬਾਤਾਂ ਕਰੀ ਜਾਂਦੇ
ਹੂੰ।
ਆਪਾਂ ਨਾ ਜਿਵੇਂ ਦੂਏ ਦਾ ਦੁੱਖ ਦੇਖਦੇ ਆ ਨਾ, ਆਪਣੇ ਵੀ ਯਾਦ ਆ ਜਾਂਦੇ।
ਆ। ਹੂੰ, ਤਾਂ ਇਹ
ਮੈਂ ਤੇਰੇ ਰਿਸ਼ਤੇਦਾਰੀ 'ਚ ਗਿਆ ਤਾਂ ਨਾ, ਮੇਰੇ ਇੱਕ ਗੱਲ ਨਾ ਮੇਰੇ ਦਿਲ ਦੇ ਵਿੱਚ ਉਹ ਕਰ ਗਈ, ਮਤਲਬ
ਘਰ
ਘਰ ਘਰ।
ਘਰ ਕਰ ਗਈ, ਮੰਨ ਲਓ ਵੀ ਠੇਸ ਜਿਹੀ ਵੱਜੀ ਦਿਲ ਨੂੰ ਬਹੁਤ। ਇਹਦੀ ਭੂਆ ਦਾ ਮੁੰਡਾ ਜੀ, ਉਹਨਾਂ ਦਾ ਮੁੰਡਾ ਬਰਾਬਰ ਦਾ ਹੋ ਕੇ ਐਕਸੀਡੈਂਟ ਹੋ ਕੇ ਗੁਜ਼ਰ ਗਿਆ।
ਹੂੰ
ਤਾਂ
ਜਾਣਾ ਸੀ ਉਹਨੇ 2 ਦਿਨਾਂ ਤੱਕ ਬਾਹਰ ਨੂੰ ਜਾਣਾ ਤਾਂ ਆਸਟ੍ਰੇਲੀਆ 'ਚ।
ਹਾਂ ਚਲੋ ਕੋਈ ਹਾਂ, ਉਹਨੇ ਮੈਨੂੰ ਪਤਾ ਗੱਲ ਕਿਆ ਕੀ ਕਹਿੰਦਾ ਵੀ ਜਿਸ ਦਿਨ ਉਹ ਗਿਆ, ਜਿਹੜੀ ਹੋਣੀ ਹੈ ਬੰਦੇ ਨੂੰ ਕਿਵੇਂ ਖਿੱਚਦੀ ਹੈ। ਮੈਂ ਕਹਿੰਦਾ ਮੈਨੂੰ ਜਿਹੜੇ ਖੇਤ 'ਚੋਂ ਬਰਸੀਨ ਵੱਢਦਾ ਸੀ, ਉਹਨੇ ਮੈਨੂੰ ਕਿਹਾ ਵੀ ਡੈਡੀ ਮੈਂ ਵੀ ਵੱਢ ਦਿੰਦਾ ਅੱਜ, ਵੀ ਤੁਸੀਂ ਪੰਡਾ ਆਪੇ ਢੋ ਲੈਣੀ। ਕਹਿੰਦਾ ਕੱਖ ਕੰਡੇ ਦਾ ਸਾਰਾ ਕੰਮ ਨਿਬੇੜ ਕੇ ਜਾਂਦਾ ਸੀ ਉਹ।
ਹੂੰ
ਫਿਰ ਕਹਿੰਦਾ ਘਰ 'ਤੇ ਜਾਣ ਲੱਗਿਆ ਆਪਣੀ ਮਾਂ ਨੂੰ ਵੀ ਮਿਲ ਕੇ ਜਾਂਦਾ ਸੀ ਉਹ, ਮੈਨੂੰ ਵੀ ਮਿਲ ਕੇ ਜਾਂਦਾ ਸੀ। ਵੀ ਉੱਦਣ ਮੈਂ ਬਾਥਰੂਮ ਮੂਹਰੇ ਖੜ੍ਹਾ ਹੱਥ ਧੋਂਦਾ ਸੀ, ਕਹਿੰਦਾ ਮੇਰੇ 'ਤੇ ਵੀ ਨਹੀਂ ਉਹਨੂੰ ਹਿੰਮਤ ਪਈ ਰੋਕਣ ਵਾਸਤੇ।
ਹੂੰ।
ਹੈਂ, ਕਹਿੰਦਾ ਉਹਦੀ ਮਾਂ ਬਾਥਰੂਮ 'ਚ ਸੀ। ਹੈਂ, ਕਹਿੰਦਾ ਦੋਹਾਂ ਨੂੰ ਨਹੀਂ ਮਿਲਿਆ। ਕਹਿੰਦਾ ਡੈਡੀ ਮੈਂ ਛੇਤੀ ਮੁੜ ਕੇ ਆਊਂਗਾ, ਕਹਿੰਦਾ ਮੁੜ ਕੇ ਅੱਜ ਤੱਕ ਨਹੀਂ ਆਇਆ ਹੈਗਾ। ਉਹਦਾ ਰਸਤੇ 'ਚ ਐਕਸੀਡੈਂਟ ਹੋ ਗਿਆ।
ਦੇਖਿਆ ਨਹੀਂ ਤਾਂ ਜਾਂਦਾ ਉਹ।
ਹਾਂ ਚਲੋ ਵਾਹਿਗੁਰੂ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ, ਇਹ ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਬਸ ਉਹਨੂੰ ਹੀ ਪਤਾ ਹੈ।
ਇਹਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਪਤਾ ਨਹੀਂ ਚੰਗਾ ਹੀ ਕਰਿਆ ਉਹਨੇ, ਪਤਾ ਨਹੀਂ ਮਾੜਾ ਹੀ ਕਰਿਆ।
ਹੂੰ
ਪਰ ਜਿਨ੍ਹਾਂ ਦਾ ਜੀਅ ਚਲ ਜਾਂਦਾ ਹੈ ਉਹਨਾਂ ਨੂੰ ਬਹੁਤ ਔਖੀ ਹੋ ਜਾਂਦੀ ਹੈ ਸਰਵਾਈਵ ਕਰਨਾ।
ਹੂੰ।
ਜਦ ਕਿਤੇ ਕੋਈ ਵਾਧਾ ਘਾਟਾ ਕਿਸੇ ਦੇ ਪਰਿਵਾਰ 'ਚ ਵੀ ਹੁੰਦਾ ਤਾਂ ਆਪਣੇ ਪਹਿਲਾਂ ਯਾਦ
ਸਾਲ ਵੀ ਬਹੁਤ ਆ।
ਨਹੀਂ ਵੀ ਨਾ ਇਹ ਜ਼ਖਮ ਇਹੋ ਜਿਹੇ ਹੁੰਦੇ ਆ ਵੀ ਕਿ ਇਹ ਸਾਰੀ ਜ਼ਿੰਦਗੀ ਨਹੀਂ ਭਰਦੇ ਜਦ ਤੱਕ ਬੰਦੇ 'ਚ ਸਾਹ 'ਚ ਸਾਹ ਹੈ।
ਆਉਣ ਲੱਗ ਜਾਂਦੇ ਆ। ਹਾਂ।
ਉਹ ਹੁਣ ਉੱਠਿਆ, ਹੁਣ ਉੱਠਿਆ 4-5 ਸਾਲ ਬਾਅਦ।
ਉਹ ਕਮੀਆਂ ਨਹੀਂ ਪੂਰੀਆਂ ਹੁੰਦੀਆਂ। ਹੂੰ
ਹਿੰਮਤ ਟੁੱਟ ਗਈ ਤੀ ਉਹਦੀ ਜਮਾਂ।
ਹਾਂ, ਉਹ ਕਹਿੰਦਾ ਮੈਂ ਤਾਂ ਵੀ ਚਲੋ ਹੋ ਹੀ ਜਾਂਦਾ ਜੇ ਮਾਂ ਬਾਪ ਦਾ ਬਰਾਬਰ ਦਾ ਪੁੱਤ ਚੱਲ ਜਾਵੇ, ਸਾਰੀਆਂ ਆਸਾਂ ਉਮੀਦਾਂ ਅਸੀਂ ਬੱਚਿਆਂ ਪਰੇ ਰੱਖਦੇ ਹੁੰਦੇ ਆਪਣੇ ਵੀ ਹਾਂ ਅਸੀਂ ਬਰਾਬਰ ਦੇ ਕਰਕੇ ਸਾਡਾ ਕੱਲ੍ਹ ਨੂੰ ਸੇਵਾ ਕਰੂ, ਸਾਨੂੰ ਪ੍ਰਸਾਦੇ ਛਕਾਊਗਾ।
ਹੂੰ। ਸਾਰੀਆਂ ਖਤਮ ਹੋ ਜਾਂਦੀਆਂ। ਹੂੰ।
ਜਦ ਉਹ ਬਰਾਬਰ ਦਾ ਸਹਾਰਾ ਟੁੱਟ ਜਾਵੇ ਫਿਰ ਬੰਦੇ ਨੂੰ ਟੈਨਸ਼ਨਾਂ ਤਾਂ ਹੋ ਜਾਂਦੀਆਂ। ਉਹ ਕਹਿੰਦਾ ਮੈਂ ਜਦ ਵੀ ਉਹ ਖੇਤ 'ਚ ਜਾ ਕੇ ਕੱਖ ਵੱਢਦਾ, ਕਹਿੰਦਾ ਮੇਰੇ ਅੰਦਰ ਤੇ ਲਾਟ ਨਿਕਲਦੀ ਹੈ, ਕਹਿੰਦਾ ਮੇਰੇ ਅੰਦਰ ਤੇ ਮਨੋ ਮਾਨੀ ਰੋਣਾ ਨਿਕਲਦਾ ਵੀ ਆਹ ਦਿਨ ਸੀ ਜੇ ਉੱਦਣ ਉਹਨੂੰ ਮੈਂ ਕੱਖ ਚੱਕਣ ਨੂੰ ਕਹਿ ਦਿੰਦਾ ਵੀ ਪੁੱਤ ਤੂੰ ਹੀ ਕੱਖ ਚੱਕ ਕੇ ਸਿੱਟ ਜਾ ਅੰਦਰ, ਤਾਂ ਉਹ ਸਮਾਂ ਟਲ ਜਾਣਾ ਸੀ।
ਨਹੀਂ। ਹਾਂ, ਸਹੀ ਗੱਲ ਆ। ਹੂੰ।
ਪਰ ਜਿਹੜੀ ਹੋਣੀ ਨਹੀਂ ਟਲਦੀ ਹੈਗੀ, ਇਹ ਹੋ ਕੇ ਹੀ ਰਹਿੰਦੀ ਹੈ।
ਕਿੱਥੇ ਟਲਣੀ ਤੀ, ਬੰਦਾ ਬਾਅਦ ਚ ਬਹੁਤ ਕੁਛ ਸੋਚਦਾ, ਮੈਂ ਐਂ ਕਰ ਦਿੰਦਾ ਮੈਂ, ਪਰ ਨਹੀਂ, ਜੋ ਉਹਨੇ ਲਿਖਿਆ ਨਾ ਉਹ ਹੁਣ ਹੋ ਕੇ ਹੀ ਖੜਦਾ।
ਹਾਂ ਚਲੋ ਮੈਂ ਹੁਣ ਟਾਪਿਕ ਜ਼ਿਆਦਾ ਸੀਰੀਅਸ ਹੋ ਗਿਆ। ਵਾਹਿਗੁਰੂ ਕਿਸੇ ਨਾਲ ਵੀ ਭਾਈ ਇੱਦਾਂ ਦੀ ਮਿਸ ਹੈਪਨ ਨਾ ਕਰੇ।
ਹੂੰ
ਜਿਹੜੇ ਜਿਹੜੇ ਜੀ ਜਿੱਦਾਂ ਜਿੱਦਾਂ ਆਇਆ ਪਰਿਵਾਰਾਂ ਦੇ ਵਿੱਚ ਭਾਈ ਉੱਦਾਂ ਉੱਦਾਂ ਵਿਚਰਨ ਆਪਣੀ ਪੂਰੀ ਸਵਾਸਾਂ ਦੀ ਜ਼ਿੰਦਗੀ, ਜੋ ਜੋ ਉਮੀਦਾਂ ਆਪਣੇ ਬੱਚਿਆਂ 'ਤੇ ਆ ਚਾਹੇ ਬਜ਼ੁਰਗਾਂ 'ਤੇ ਆ, ਉਹ ਸਾਰੀਆਂ ਸਾਰਿਆਂ ਦੀਆਂ ਪੂਰੀਆਂ ਹੋਣ। ਸਭ ਨੂੰ ਮਹਾਰਾਜ ਰੱਖੇ ਚੜ੍ਹਦੀ ਕਲਾ 'ਚ।
ਹੂੰ। ਖੁਸ਼ ਰੱਖੇ ਵਾਹਿਗੁਰੂ ਸਭ ਨੂੰ ਬਸ।
ਮਿਲਦੇ ਕਿਸੇ ਅਗਲੇ ਬਲੌਗ 'ਚ। ਇਹਨਾਂ ਨੂੰ ਇੰਨਾ ਕੁ ਤਾਂ ਹੈ ਵੀ ਇਹਨਾਂ ਨੂੰ ਮੈਂ ਮਨਾ ਲਿਆ ਵੀ ਟੈਂਕੀ ਦੇ ਵਿੱਚ ਪਾਣੀ ਰੱਖ ਲਓ ਬੈਲੈਂਸ, ਜਿਹੜਾ ਫਰਸ਼ ਧੋਣ ਵਾਲਾ ਪ੍ਰੋਸੈਸ ਉਹ ਜੋ ਰੱਖ ਲਓ ਪੈਂਡਿੰਗ, ਕਿਉਂ ਮੌਸਮ ਹਜੇ ਵੀ ਸਹੀ ਨਹੀਂ ਹੈਗਾ।
ਦੱਖਣ ਚੱਲ ਰਿਹਾ, ਕਿਸੇ ਵੀ ਟਾਈਮ ਬੱਦਲਬਾਈ ਹੋ ਸਕਦੀ ਆ, ਮੀਂਹ ਦੁਬਾਰਾ ਪੈ ਸਕਦਾ। ਮੀਂਹ ਦੇ ਵਿੱਚ ਵਾਈਪਰ ਚਲਾਵਾਂਗੇ, ਜੇ ਮੀਂਹ ਪਿਆ ਤਾਂ ਜ਼ਰੂਰ ਵਾਈਪਰ ਚੱਲਦੇ ਦੀ ਵੀਡੀਓ ਬਣਾਵਾਂਗੇ, ਨਹੀਂ ਤਾਂ ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਓਕੇ ਜੀ।